ਇਹ ਸੱਕ ਢਿੱਡ 'ਚ ਨਾ ਪੈਣ ਦੇਗਾ ਮਰੋੜ ਤੇ ਨਾ ਵੱਟ।
ਇਹ ਸੰਗ੍ਰਹਿਣੀ ਕਹਿੰਦੇ ਆ ਇਹਨੂੰ, ਜਿਹੜਾ ਬਾਰ-ਬਾਰ ਫਲਸ਼ ਜਾਣਾ, ਬਾਰ-ਬਾਰ ਤੁਰੇ ਰਹਿਣਾ, ਜਦੋਂ ਖਾਣਾ ਖਾ ਲਿਆ ਦੋ ਦੋ ਤਿੰਨ ਤਿੰਨ ਵਾਰੀ ਜਾਣਾ, ਪਾਣੀ ਪੀ ਲਿਆ, ਦੁੱਧ ਪੀ ਲਿਆ, ਖੋਆ ਖਾ ਲਿਆ, ਪਨੀਰ ਖਾ ਲਿਆ, ਉਹ ਵੱਟ ਪੈ ਕੇ ਆਈ ਜਾਣਾ, ਪੇਟ ਦਰਦ ਹਲਕਾ ਹਲਕਾ ਹੋਈ ਜਾਣਾ, ਪੇਟ ਸਾਫ਼ ਨਹੀਂ ਹੁੰਦਾ।
ਇਹ ਕਿਹੜਾ ਸੱਕ ਹੈਗਾ ਤੁਸੀਂ ਕਹਿ ਰਹੇ ਹੋ ਵੀ ਵੱਟ ਨਹੀਂ ਪੈਣ?
ਇਹ ਬਹੁਤ ਕੀਮਤੀ ਆ। ਇਹਦਾ ਤੁਸੀਂ ਜਿਵੇਂ ਅੱਧਾ ਅੱਧਾ ਚਮਚਾ ਦਹੀਂ ਚ ਪਾ ਕੇ ਇਹਨੂੰ ਆਪਾਂ ਖਾ ਸਕਦੇ ਹਾਂ। ਖੂਨੀ ਲੈਟਰਿੰਗ ਆਉਂਦੀ, ਵਾਰ-ਵਾਰ ਖੂਨ ਆਉਂਦਾ ਵਾ, ਵਾਰ-ਵਾਰ ਟੋਇਲਟ ਜਾਂਦੇ, ਕਾਫੀ ਹੱਦ ਤੱਕ ਠੀਕ ਕਰ ਦਿੰਦਾ।
ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਹਦਾ ਪਾਊਡਰ ਹੈਗਾ, ਪਾਊਡਰ ਦਾ ਇਸਤੇਮਾਲ ਅਸੀਂ ਕਿੰਨਾ ਕੁ ਕਰਨਾ, ਕਿਵੇਂ ਕਰਨਾ, ਸਾਨੂੰ ਇਹ ਵੀ ਸਮਝਾ ਦਿਓ ਦਹੀਂ ਦੇ ਵਿੱਚ ਪਾ ਕੇ।
ਅੱਜ ਇੰਨਾ ਦਹੀਂ ਆ ਜੀ,
ਹਾਂਜੀ,
ਇੰਨਾ ਕੁ ਪਾ ਲਓ ਜੀ ਪਾਊਡਰ ਬਸ, ਹਾਂ ਅੱਧਾ ਚਮਚਾ, ਇੱਕ ਦੋ ਖੁਰਾਕਾਂ ਦੱਸ ਦਿੰਦੀਆਂ ਇਹਦੀਆਂ।
ਉਹ ਇੱਕ ਚੌਥਾਈ ਹਿੱਸਾ
ਦਰਦ ਵੀ ਰੋਕ ਦਿੰਦਾ, ਇਹ ਬੜੀ ਅਹਿਮੀਅਤ ਰੱਖਦਾ ਜੀ ਇਹ।
ਤੁਹਾਡੇ ਕੋਲੋਂ ਮਿਲ ਜਾਂਦਾ ਜੀ ਇਹਦਾ ਜਿਹੜਾ ਜਿਹੜਾ ਪਾਊਡਰ ਹੈਗਾ ਬਣਿਆ ਬਣਾਇਆ?
ਹਾਂ ਮਿਲ ਜਾਂਦਾ ਹਾਂਜੀ ਪਾਊਡਰ ਇਹਦਾ ਆਮ ਬਣਾਉਂਦੇ ਜੀ, ਪਾਊਡਰ ਬਹੁਤ ਬਣਾਉਂਦੇ ਇਹਦਾ ਇਕੱਠਾ।
ਡਾਕਟਰ ਸਾਹਿਬ, ਫਿਰ ਵਜ਼ਨ ਕਿਉਂ ਘਟਣ ਲੱਗ ਜਾਂਦਾ ਜੀ? ਜਾਂ ਤਾਂ ਬਹੁਤ ਜ਼ਿਆਦਾ ਮੋਟੇ ਹੋ ਜਾਂਦੇ ਨੇ ਲੋਕ ਜਾਂ ਬਹੁਤ ਜ਼ਿਆਦਾ ਵਜ਼ਨ ਉਹਨਾਂ ਦਾ ਘਟ ਜਾਂਦਾ ਆਈ ਬੀ ਐਸ 'ਚ।
ਜਦੋਂ ਆਪਾਂ ਕੁਛ ਵੀ ਖਾਂਦੇ ਪੀਂਦੇ ਹਾਂ, ਜਦੋਂ ਡਾਈਜੈਸਟ ਨਹੀਂ ਹੁੰਦਾ, ਉਹ ਸਰੀਰ ਨੂੰ ਖੁਰਾਕ ਨਹੀਂ ਪ੍ਰੋਪਰ ਮਿਲ ਪਾਉਂਦੀ, ਤਾਂ ਉਹ ਵਜਨ ਘਟਣ ਲੱਗ ਜਾਂਦਾ।
ਹਾਂਜੀ,
ਜਿਨ੍ਹਾਂ ਦਾ ਵਜਨ ਵੱਧਦਾ, ਉਹ ਵਜਨ ਨੂੰ ਇੱਕ ਸਵੈਲਿੰਗ ਹੁੰਦੀ, ਸੋਜ ਵਧਣ ਲੱਗ ਜਾਂਦੀ ਪੇਟ ਦੇ ਵਿੱਚ।
ਅੱਛਾ, ਸੋਜਾ ਹੋ ਜਾਂਦਾ ਉਹ।
ਬਿਲਕੁਲ ਜੀ, ਆਂਤੜੀਆਂ ਦੇ ਵਿੱਚ।
ਆਪਣੀਆਂ ਮੈਡੀਸਨ ਤਿਆਰ ਆ, ਕੈਪਸੂਲ ਆ, ਸਵੇਰੇ ਸ਼ਾਮ ਲੈਣੇ ਆ।
ਅੱਛਾ,
ਮਤਲਬ ਪਹਿਲੀ ਖੁਰਾਕ ਦੱਸ ਦੇਣਗੇ, ਹਫ਼ਤੇ ਦੇ ਵਿੱਚ ਮਰੀਜ਼ ਨੂੰ ਬਹੁਤ ਰਿਲੀਫ ਦੇ ਦੇਣਗੇ, ਇੱਕ ਹਫ਼ਤੇ ਦੇ ਵਿੱਚ ਹੀ।
ਜਿਹੜਾ ਇਹ ਆਈ ਬੀ ਐਸ ਦੀ ਪ੍ਰੋਬਲਮ ਹੈਗੀ ਹੈ, ayurveda ਦੇ ਬਾਬਤ ਕੀ ਕਹਿੰਦਾ ਹੈ?
ਸਾਨੂੰ ਚਟਨੀ ਅੰਮ੍ਰਿਤਾ, ਚਟਨੀ ਰਗੜੋ, ਗੰਢਾ ਪਿਆਜ਼ ਮਿਰਚ ਪਾਓ ਲਾਲ ਤੇ ਰਗੜ ਕੇ ਖਾ ਲਓ, ਉੱਤੇ ਘਿਓ ਦਾ ਮਾਰੋ ਅੱਧਾ ਚਮਚਾ ਜੀ, ਐਨ ਪੂਰਾ ਖੁਸ਼ ਰਹਿਣ ਲੱਗ ਜੂਗਾ ਜੀ ਇੱਕ ਇੱਕ ਹਫ਼ਤੇ 'ਚ ਹੀ।
ਭੋਜਨ ਹਾਜ਼ਮ ਕਰਨ ਲਈ ਜਦੋਂ ਆਪਣਾ ਜਿਹੜਾ ਸੌਣ ਦਾ ਟਾਈਮ ਆ, ਉਹ ਪ੍ਰੋਪਰ ਚਾਹੀਦਾ ਹੁੰਦਾ।
ਹਾਂਜੀ,
ਜਦੋਂ ਆਪਾਂ ਨੂੰ ਪੂਰਾ ਟਾਈਮ ਹੀ ਨਹੀਂ ਮਿਲ ਪਾਉਂਦਾ, ਬਾਡੀ ਉਹ ਪ੍ਰੋਸੈਸ ਫੂਡ ਕਿਵੇਂ ਕਰੂਗੀ?
ਇੰਨੀ ਜ਼ਿਆਦਾ ਬਾਰੀਕ ਗੱਲ ਹੈਗੀ ਹੈ ਜੀ ਸੌਣ ਵਾਲੀ, ਉੱਠਣ ਵਾਲੀ, ਪੇਟ ਨਾਲ ਸੰਬੰਧਿਤ।
ਹੁਣ ਅਸੀਂ ਪੈਣਾ ਇੱਕ ਵਜੇ ਆ ਤੇ ਉੱਠਣਾ ਹੁੰਦਾ ਦਸ ਵਜੇ ਆ, ਤੇ ਫਿਰ ਖਾਣਾ ਪੀਣ ਦਾ ਟਾਈਮ ਸਾਰਾ ਅਪਸੈਟ ਹੋ ਜਾਣਾ ਤੁਹਾਡਾ, ਹੋ ਜਾਣਾ ਵਾ। ਸਾਡੀ ਬੋਡੀ ਜਿਹੜਾ ਪੂਰਾ ਸਰਕਲ ਪੂਰਾ ਨਹੀਂ ਹੁੰਦਾ ਗਾ, ਪਾਚਨ ਕਿਰਿਆ ਸਾਡੀ ਖਰਾਬ ਹੋ ਜਾਂਦੀ ਆ, ਤੇ ਇਹ ਚੀਜ਼ਾਂ ਦੇ ਨਾਲ ਸਾਨੂੰ ਬਿਮਾਰੀਆਂ ਲੱਗਦੀਆਂ ਸਾਰੀਆਂ।
ਇਹ ਸੱਕ ਢਿੱਡ 'ਚ ਨਾ ਪੈਣ ਦੇਗਾ ਮਰੋੜ ਤੇ ਨਾ ਵੱਟ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇਹ ਸੱਕ ਕਿਹੜਾ ਹੈ, ਇਹਦਾ ਇਸਤੇਮਾਲ ਕਿਵੇਂ ਕਰਨਾ ਹੈ ਤੇ ਕਿਵੇਂ ਇਹ ਢਿੱਡ 'ਚ ਵਾਰ-ਵਾਰ ਪੈਣ ਵਾਲਾ ਮਰੋੜ ਖਤਮ ਕਰੇਗਾ, ਸਾਰੇ ਚੀਜ਼ਾਂ ਅਸੀਂ ਸਮਝਾਂਗੇ। ਇੱਕ ਵਾਰ ਮੁੜ ਤੋਂ ਅਸੀਂ ਪਹੁੰਚੇ ਹਾਂ ਲਾਲ ਹਵੇਲੀ ਵਾਲੇ ਬਾਪੂ ਵੈਦ ਜੀ ਕੋਲ। ਸ਼ੁਰੂਆਤ ਅਸੀਂ ਕਰ ਲੈਂਦੇ ਹਾਂ ਹਮੇਸ਼ਾ ਦੀ ਤਰ੍ਹਾਂ ਬਾਪੂ ਜੀ ਕੋਲੋਂ। ਬਾਪੂ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ
ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਸਾਡੇ ਕਲੀਨਿਕ ਦੇ ਦੁਆਰਾ ਫੇਰ ਆਉਣ ਦਾ, ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ ਫਰੂਕੀ ਸਾਹਿਬ ਜੀ।
ਜੀ। ਅੱਛਾ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਇਸ ਵੇਲੇ ਲੋਕਾਂ ਦੇ ਪੇਟ ਦੇ ਵਿੱਚ ਦਰਦ ਹੋ ਰਿਹਾ ਹੈ, ਲੋਕਾਂ ਦੇ ਪੇਟ ਦੇ ਵਿੱਚ ਇਨਫੈਕਸ਼ਨ ਹੋ ਰਹੀ ਹੈ, ਵਾਰ-ਵਾਰ ਵਾਰ-ਵਾਰ ਦਿਨ 'ਚ ਵੀਹ ਵੀਹ ਵਾਰ, ਮੈਂ ਇਸ ਤਰ੍ਹਾਂ ਦੇ ਲੋਕਾਂ ਨੂੰ ਵੀ ਜਾਣਦਾ ਜਿਹੜੇ ਦਿਨ 'ਚ ਵੀਹ ਵਾਰ ਪਖਾਨਾ ਜਾਂਦੇ ਨੇ, ਇਹ ਕੀ ਕਾਰਨ ਹੈਗਾ ਜੀ? ਤੇ ਫਿਰ ਇਹ ਸੱਕ ਵੀ ਅਸੀਂ ਤੁਹਾਡੇ ਕੋਲੋਂ ਸਮਝਾਂਗੇ ਕਿ ਇਹ ਸੱਕ ਉਹਨਾਂ ਲੋਕਾਂ ਵਾਸਤੇ ਕਿਵੇਂ ਰਾਮਬਾਣ ਸਾਬਿਤ ਹੋ ਸਕਦਾ, ਪਰ ਇਹ ਹੋ ਕੀ ਰਿਹਾ ਜੀ, ਚੱਲ ਕੀ ਰਿਹਾ?
ਹਾਂਜੀ ਹਾਂਜੀ। ਇਹ ਜਿਹੜੀ ਸੰਗ੍ਰਹਿਣੀ ਆ ਜੀ, ਇਹ ਸੰਗ੍ਰਹਿਣੀ ਕਹਿੰਦੇ ਆ ਇਹਨੂੰ, ਜਿਹੜਾ ਬਾਰ-ਬਾਰ ਫਲਸ਼ ਜਾਣਾ, ਬਾਰ-ਬਾਰ ਤੁਰੇ ਰਹਿਣਾ, ਜਦੋਂ ਖਾਣਾ ਖਾ ਲਿਆ ਦੋ ਦੋ ਤਿੰਨ ਤਿੰਨ ਵਾਰੀ ਜਾਣਾ, ਪਾਣੀ ਪੀ ਲਿਆ, ਭਾਰੀ ਚੀਜ਼, ਦੁੱਧ ਪੀ ਲਿਆ, ਖੋਆ ਖਾ ਲਿਆ, ਪਨੀਰ ਖਾ ਲਿਆ, ਉਹ ਵੱਟ ਪੈ ਕੇ ਆਈ ਜਾਣਾ, ਪੇਟ ਦਰਦ ਹਲਕਾ ਹਲਕਾ ਹੋਈ ਜਾਣਾ, ਪੇਟ ਸਾਫ਼ ਨਹੀਂ ਹੁੰਦਾ।
ਹਾਂਜੀ। ਹੂੰ ਹੂੰ ਹੂੰ
ਇਹ ਚੀਜ਼ਾਂ ਪਹਿਲੋਂ ਬਾਹਰਲੀ ਕੰਟਰੀ 'ਚ ਹੁੰਦੀਆਂ ਸੀ, ਇਹ ਆਪਣੇ ਨਹੀਂ ਹੁੰਦਾ ਸੀ ਇਹ।
ਗੋਰਿਆਂ ਦੀਆਂ।
ਹਾਂ, ਇਹ ਫੋਰਨ ਦੇ ਵਿੱਚ ਬਹੁਤ ਜ਼ਿਆਦਾ ਸੀਗਾ ਇਹ।
ਠੀਕ ਹੈ,
ਅਸੀਂ ਇੰਗਲੈਂਡ ਜਾਂਦੇ ਰਹੇ, ਉੱਥੇ ਬਹੁਤ ਇਹਦੇ ਮਰੀਜ਼ ਮਿਲਦੇ ਸੀਗੇ ਇਹ ਚੀਜ਼ ਦੇ, ਅਤੇ ਆਮ ਜਾਣੀ ਕਿ ਬਹੁਤ ਜ਼ਿਆਦਾ ਇਹਦੇ ਮਿਲਦੇ ਸੀਗੇ।
ਠੀਕ ਹੈ। ਹੂੰ
ਉੱਥੇ ਤਾਂ ਲੋਕਾਂ ਦੇ ਡਾਕਟਰ ਨੇ ਥੈਲੀਆਂ ਵੀ ਲਾਈਆਂ ਹੋਈਆਂ ਇਹ ਚੀਜ਼ ਦੀਆਂ। ਜਦੋਂ ਮਤਲਬ ਉਹ ਜਿਵੇਂ ਪਾਈਪ ਨੂੰ ਕੱਟ ਕੇ ਜਿਵੇਂ ਸਾਈਡ 'ਤੇ ਥੈਲੀ ਲਾ ਦਿੰਦੇ ਆ, ਉਹ ਮੁੜ ਕੇ ਚੌਵੀਆਂ ਘੰਟੇ ਬਾਅਦ ਸਾਫ਼ ਕਰ ਲੈਂਦੇ ਆ।
ਥੈਲੀਆਂ ਮਤਲਬ ਜੀ?
ਕਿਉਂ ਉੱਥੇ ਹੁਣ ਇੱਥੇ ਤਾਂ ਸਰ ਜਾਂਦਾ, ਉੱਥੇ ਬੰਦੇ ਨੇ ਕੰਮ ਜਾਣਾ ਵਾ, ਕੰਮ ਜਾਊਗਾ ਅਤੇ ਉਹਨੇ ਬਾਰ-ਬਾਰ ਜਾਣਾ ਬੜਾ ਮੁਸ਼ਕਲ ਹੋ ਜਾਂਦਾ ਵਾ।
ਠੀਕ ਹੈ।
ਉਹ ਫਿਰ ਇੰਨੀ ਮੁਸ਼ਕਲ ਆ ਜਾਂਦੀ, ਬਹੁਤ ਮਰੀਜ਼ ਇਸ ਤਰ੍ਹਾਂ ਮਿਲੇ ਜਿਹਨੇ ਥੈਲੀਆਂ ਲੱਗੀਆਂ ਉੱਥੇ ਜੀ।
ਮਤਲਬ ਜਿਵੇਂ ਇੱਥੇ ਅੱਜ ਕੱਲ੍ਹ ਪਿਸ਼ਾਬ ਵਾਲੀ ਥੈਲੀ ਲੱਗ ਜਾਂਦੀ ਹੈ, ਉੱਥੇ ਪੋਟੀ ਵਾਲੀ ਥੈਲੀ ਲੱਗੀ ਹੋਈ ਸੀ।
ਹਾਂਜੀ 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 ਉੱਥੇ ਡਾਕਟਰ ਬਾਹਰ ਲਾ ਲਾ ਦਿੰਦੇ ਜੀ ਉਹ ਥੈਲੀ ਥੈਲੀ ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਹੋਏ।
ਇੰਨਾ ਮਾੜਾ ਹਾਲ ਹੈ ਜੀ।
ਸਾਡੀ ਕੰਟਰੀ 'ਚ ਹੁਣ ਤਕਰੀਬਨ ਪੰਜ ਸੱਤ ਸਾਲ ਤੋਂ ਥੋੜ੍ਹਾ ਜਿਹਾ ਵੱਧ ਗਿਆ, ਵੱਧ ਚੱਲਿਆ ਇਹ, ਕਿਉਂਕਿ ਫਾਸਟ ਫੂਡ ਆ ਗਏ ਆ, ਬੇਹੀਆਂ ਚੀਜ਼ਾਂ ਖਾਣੀਆਂ, ਕੋਈ ਚੰਗਾ ਫੂਡ ਨਹੀਂ ਖਾਣਾ, ਐਕਸਰਸਾਈਜ਼ ਨਹੀਂ ਕਰਨੀ।
ਹੂੰ ਹੂੰ
ਜਿਵੇਂ ਹੁਣ ਬਾਹਰਲੀ ਕੰਟਰੀ ਕੋਈ ਸਬਜ਼ੀ ਦਾਲ ਬਣਦੀ ਆ, ਹਫ਼ਤਾ ਹਫ਼ਤਾ ਚੱਲਦੀ ਆ ਜੀ।
ਉਹ ਫਰਿੱਜ 'ਚ ਰੱਖ ਲੈਂਦੇ ਨੇ।
ਹਾਂ, ਉਹ ਫਰਿੱਜ 'ਚ ਰੱਖ ਲੈਂਦੇ, ਉਹ ਗਰਮ ਕਰ ਕਰਕੇ ਖਾਈ ਜਾਂਦੇ ਆ, ਕਿਉਂਕਿ ਟਾਈਮ ਨਹੀਂ ਉੱਥੇ ਉਹਨਾਂ ਕੋਲ ਜੀ।
ਠੀਕ ਹੈ,
ਇੱਕ ਦਿਨ ਟਾਈਮ ਹੁੰਦਾ, ਉਹਦੇ ਦੋ ਚਾਰ ਸਬਜ਼ੀਆਂ ਬਣਾ ਲੈਂਦੇ ਆ। ਫਿਰ ਖਾਣਾ ਵੀ ਜਿਹੜਾ ਵਾ ਉਹਨਾਂ ਨੇ ਰਾਤ ਨੂੰ ਪਕਾ ਕੇ ਲੈ ਜਾਂਦੇ ਆਮ ਤਾਂ ਕੰਮਾਂ 'ਤੇ ਲੋਕੀ, ਕਿਉਂ ਸਵੇਰੇ ਟਾਈਮ ਨਹੀਂ ਇੰਨਾ ਹੁੰਦਾ ਗਾ।
ਠੀਕ ਹੈ। ਹੂੰ
ਅਤੇ ਉੱਥੇ ਹੁਣ ਆਪਣੇ ਨਾਲ ਤਾਂ ਹੈ ਨਹੀਂ, ਕੰਮ ਕਾਰ ਬਹੁਤ ਹਾਰਡ ਵਰਕਰ ਕਰਨਾ ਪੈਂਦਾ ਉੱਥੇ ਉਹਨਾਂ ਨੂੰ ਜੀ। ਜਿਹਦੇ ਕੰਮ 'ਤੇ ਗਏ ਉਹਨੇ ਪੂਰਾ ਅਗਲੇ ਨੇ ਕੰਮ ਲੈਣਾ ਵਾ। ਫਿਰ ਜੇ ਸਵੇਰੇ ਵੀ ਕੋਈ ਪ੍ਰਸ਼ਾਦਾ ਸੁਬਾਹ ਪਕਾ ਕੇ ਲੈ ਜਾਂਦਾ, ਉਹ ਬਾਰਾਂ ਇੱਕ ਵਜੇ ਛਕਦਾ।
ਠੀਕ ਹੈ।
ਆਮ ਨੱਬੇ ਪਰਸੈਂਟ ਸੁਬਾਹ ਉੱਥੇ ਬਿਸਕੁਟ ਕੋਈ ਟੋਸਟ ਚਾਹੇ ਬ੍ਰੈਡ ਥੋੜ੍ਹਾ ਖਾ ਕੇ ਉੱਠ ਜਾਂਦੇ ਆ, ਅਤੇ ਉਹ ਦੁਪਹਿਰ ਤੱਕ ਭੁੱਖੇ ਰਹਿੰਦੇ, ਦੁਪਹਿਰੇ ਇੱਕ ਦੋ ਵਜੇ ਪ੍ਰਸ਼ਾਦਾ ਛਕਦੇ ਆ, ਰਾਤ ਨੂੰ ਫੇਰ ਆ ਕੇ ਛਕ ਲੈਂਦੇ ਆ ਜੀ।
ਹੂੰ ਹੂੰ ਠੀਕ, ਓਕੇ। ਪਰ ਪਰ ਜੀ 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 ਜੀ
ਉਹ ਚੀਜ਼ਾਂ ਨਾਲ, ਹਾਂਜੀ, ਉਹ ਚੀਜ਼ਾਂ ਨਾਲ ਬਹੁਤ ਜ਼ਿਆਦਾ ਨੁਕਸਾਨ ਹੁੰਦਾ। ਸਾਡੇ ਵੀ ਹੁਣ ਉਹ ਚੀਜ਼ ਹੋ ਚੱਲੀ, ਬਹੁਤ ਜ਼ਿਆਦਾ ਹੋ ਗਈ ਆ।
ਓਕੇ।
ਇੱਕ ਤਾਂ ਖਾਣਾ ਪੀਣਾ ਸਾਡਾ ਬਿਲਕੁਲ ਸਹੀ ਨਹੀਂ ਗਾ। ਉਹ ਜਿਹੜੀ ਵੀ ਇਲੈਕਟ੍ਰਿਕ ਵੱਡੀ ਇੱਕ ਛੋਟੀ ਹੋਈ ਹੁੰਦੀ ਆ, ਉਹ ਖਰਾਬ ਹੋ ਜਾਂਦੀ ਆ, ਸਿਸਟਮ ਖਰਾਬ ਹੋ ਜਾਂਦਾ ਵਾ, ਮਹੀਨਾ ਮਹੀਨਾ ਦਰਦ ਹੋਈ ਜਾਂਦਾ ਵਾ, ਕਿਸੇ ਦੇ ਬਲੱਡ ਵੀ ਆਉਣ ਲੱਗ ਜਾਂਦਾ। ਇਹ ਬਹੁਤ ਮੁਸ਼ਕਿਲ ਆ, ਇਸ ਤਰ੍ਹਾਂ ਬਹੁਤ ਮਰੀਜ਼ ਆਉਂਦੇ ਆ ਇਹ ਚੀਜ਼ ਦੇ ਜੀ।
ਹਾਂਜੀ, ਹਾਂ ਹਾਂ। ਪਰ ਫਰਿੱਜ ਤਾਂ ਜੀ ਅਸੀਂ ਵੀ ਰੱਖ ਕੇ ਪਕਾਈ ਜਾਂਦੇ ਹਾਂ। ਬੇਸ਼ੱਕ ਸਾਡੇ ਸਬਜ਼ੀ ਵਾਲਾ ਸਾਡੇ ਦਰਾਂ ਦੇ ਮੂਹਰੇ ਖੜ੍ਹ ਕੇ ਆਵਾਜ਼ਾਂ ਮਾਰਦਾ ਵੀ ਤਾਜ਼ੀ ਸਬਜ਼ੀ ਲੈ ਲਓ, ਪਰ ਅਸੀਂ ਤਾਂ ਹਫ਼ਤਾ ਹਫ਼ਤਾ ਫਰਿੱਜ 'ਚ ਭਰ ਕੇ ਰੱਖ ਲੈਂਦੇ ਹਾਂ। ਉਸ ਤੋਂ ਬਾਅਦ ਪੰਦਰਾਂ ਪੰਦਰਾਂ ਦਿਨ ਉਹੀ ਗਰਮ ਕਰ ਕਰਕੇ ਅਸੀਂ ਵੀ ਉਹੀ ਰੂਟੀਨ ਫੜ ਲਈ ਜੀ ਅਸੀਂ ਤੇ।
ਦੇਖੋ ਫਿਰ ਨੱਬੇ ਪਰਸੈਂਟ ਬਿਮਾਰ ਵੀ ਹੈ ਨਾ ਅਸੀਂ। ਕੋਈ ਘਰ ਚੋਂ ਕੋਈ ਮੈਂਬਰ ਬਚਿਆ ਹੋਊਗਾ ਜਿਹਨੂੰ ਨਹੀਂ ਹੋਊਗਾ, ਤਕਰੀਬਨ ਆਮ ਕੋਈ ਨਾ ਕੋਈ ਬਿਮਾਰੀ ਰੋਗ ਹਰ ਇੱਕ ਮੈਂਬਰ ਨੂੰ ਹੈਗਾ ਹੀ ਆ। ਇਹ ਚੀਜ਼ਾਂ ਕਰਕੇ ਹੀ ਆ। ਜੇ ਅਸੀਂ ਦਾਲ ਸਬਜ਼ੀ ਨਹੀਂ ਬਣਾ ਸਕਦੇ, ਸਾਨੂੰ ਚਟਨੀ ਅੰਮ੍ਰਿਤਾ, ਚਟਨੀ ਰਗੜੋ, ਗੰਢਾ ਪਿਆਜ਼ ਮਿਰਚ ਪਾਓ ਲਾਲ ਤੇ ਰਗੜ ਕੇ ਖਾ ਲਓ, ਉੱਤੇ ਘਿਓ ਦਾ ਮਾਰੋ ਅੱਧਾ ਚਮਚਾ ਜੀ, ਬਹੁਤ ਸਵਾਦ ਲੱਗੂਗੀ ਅਤੇ ਬੜੀ ਵਧੀਆ ਚੀਜ਼ ਆ ਜੀ ਉਹ।
ਓਕੇ, ਕਿਆ ਬਾਤ। ਜੀ ਜੀ,
ਅਤੇ ਦਾਲ ਸਬਜ਼ੀਆਂ ਥੋੜ੍ਹਾ ਜਿਹਾ ਪਰਹੇਜ਼ ਕਰ ਲਓ, ਰਾਤ ਨੂੰ ਜਦੋਂ ਬਣਦੀ ਤਾਜ਼ੀ ਖਾਓ ਵੈਸੇ ਤਾਂ ਜੀ।
ਠੀਕ ਹੈ।
ਹਾਂਜੀ
ਜੀ ਜੀ ਜੀ। ਸੋ ਸਾਡੇ ਨਾਲ ਡਾਕਟਰ ਕਰਨ ਵੀ ਨੇ, ਉਹਨਾਂ ਨਾਲ ਵੀ ਅਸੀਂ ਸਮਝਾਂਗੇ, ਗੱਲਬਾਤ ਕਰਦੇ ਹਾਂ।
ਹੁਣੇ ਹੁਣੇ ਤਾਜ਼ੇ ਤਾਜ਼ੇ ਕੈਨੇਡਾ ਤੋਂ ਆਏ ਨੇ। ਅਸੀਂ ਪਿਛਲੀ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਸੀ ਉਹਨਾਂ ਦੀ ਸਕਿਨ ਵਾਲੀ, ਜਿਸ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਹੈ। ਡਾਕਟਰ ਸਾਹਿਬ, ਇੱਕ ਵਾਰ ਫੇਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ।
ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਜਿਸ ਤਰੀਕੇ ਨਾਲ ਬਾਪੂ ਜੀ ਨੇ ਦੱਸਿਆ ਹੈ ਕਿ ਬੇਹਾ ਭੋਜਨ, ਮਤਲਬ ਬੇਤਰਤੀਬ ਹੋ ਕੇ ਖਾਣਾ, ਇਹਨੂੰ ਬੜੀ ਪ੍ਰੋਬਲਮ ਆ, ਇਹ ਪੇਟ ਖਰਾਬ ਹੋਣ ਦੀਆਂ ਬੜੀਆਂ ਅਲਾਮਤਾਂ ਹੈਗੀਆਂ ਨੇ। ਤੁਹਾਡੇ ਮੁਤਾਬਕ ਇਸ ਵੇਲੇ ਜਿਹੜਾ ਯੂਥ ਹੈਗਾ ਉਹ ਕਿਹੜੀ ਗਲਤੀ ਸਭ ਤੋਂ ਵੱਡੀ ਕਰ ਰਿਹਾ ਜਿਸ ਕਰਕੇ ਉਹਦਾ ਸਟਮਕ ਹੈ ਜਿਹੜਾ ਅਪਸੈਟ ਹੋਇਆ ਪਿਆ?
ਜੂਸ ਦਾ ਜੀ ਮੇਨ ਦੇਖਿਆ ਜਾਵੇ, ਜ਼ਿਆਦਾ ਸਕਰੀਨ 'ਤੇ ਜਦੋਂ ਆਪਾਂ ਜ਼ਿਆਦਾ ਟਾਈਮ ਵਰਤਦੇ ਹਾਂ, ਆਪਣਾ ਜਿਹੜਾ ਬ੍ਰੇਨ ਆ ਪ੍ਰੋਪਰ ਨਹੀਂ ਕੰਮ ਕਰ ਪਾਉਂਦਾ।
ਠੀਕ ਹੈ।
ਰਾਤ ਨੂੰ ਜਿਵੇਂ ਕਿ ਹਰੇਕ ਤਕਰੀਬਨ ਇਹ ਨੋਰਮਲ ਹੋ ਗਿਆ ਵੀ ਬਾਰਾਂ ਇੱਕ ਵਜੇ ਤਕਰੀਬਨ ਨੌਜਵਾਨ ਸੌਂਦੇ ਫੋਨ ਯੂਜ਼ ਕਰਕੇ, ਠੀਕ ਹੈ ਜੀ।
ਜੀ ਜੀ ਜੀ,
ਉਹ ਫੋਨ ਯੂਜ਼ ਕਰਕੇ ਜਾਂ ਫੋਨ ਚਲਾਉਂਦੇ ਚਲਾਉਂਦੇ ਸੌਂ ਜਾਂਦੇ ਆ ਜਾਂ ਸਾਈਡ 'ਤੇ ਰੱਖ ਲੈਂਦੇ ਆ, ਉਹਨਾਂ ਨੂੰ ਲੱਗਦਾ ਵੀ ਉਹ ਸੌਂ ਗਏ, ਪਰ ਤਕਰੀਬਨ ਦੋ ਤੋਂ ਢਾਈ ਘੰਟੇ ਉਹਨਾਂ ਦਾ ਦਿਮਾਗ ਨਹੀਂ ਸੌਂਦਾ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਇਸੇ ਭੁਲੇਖੇ 'ਚ ਰਹਿ ਜਾਂਦੇ ਆ ਵੀ ਕਦੇ ਅਸੀਂ ਸੌਂ ਗਏ ਹਾਂ।
ਅੱਛਾ ਜੀ ਜੀ ਜੀ।
ਹਾਂਜੀ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਦੋਂ ਅਸੀਂ ਫੋਨ ਦੇਖਦੇ ਦੇਖਦੇ ਸੌ ਗਏ, ਅਸੀਂ ਫਿਜ਼ੀਕਲੀ ਤਾਂ ਲੋਕਾਂ ਲਈ ਤਾਂ ਸੌ ਗਏ ਪਰ ਆਪਣੇ ਆਪ ਵਾਸਤੇ ਨਹੀਂ ਸੁੱਤੇ, ਫਿਰ ਉਹਦਾ ਅਸਰ ਕੀ ਹੋਊਗਾ ਜੀ?
ਉਹਦਾ ਅਸਰ ਜੀ ਜਿੱਦਾਂ ਕੋਈ ਵੀ ਆਪਣਾ ਮੇਨ ਜੋ ਵੀ ਬੋਡੀ ਦੇ ਵਿੱਚ ਜੋ ਵੀ ਪਾਰਟ ਆ, ਸਾਰਾ ਬ੍ਰੇਨ ਦੇ ਨਾਲ ਸੰਬੰਧਿਤ ਆ।
ਠੀਕ ਹੈ,
ਜਦੋਂ ਆਪਣਾ ਦਿਮਾਗ ਹੀ ਨਹੀਂ ਸੰਤੁਲਨ ਦੇ ਵਿੱਚ ਅਤੇ ਉਸ ਨਾਲ ਇਹ ਦਿੱਕਤ ਵਧੂਗੀ ਹੀ ਵਧੂਗੀ।
ਠੀਕ ਹੈ,
ਠੀਕ ਹੈ ਜੀ।
ਓਕੇ, ਬੜੀ ਵੱਡੀ।
ਹੁਣ ਆਪਾਂ ਸੌਂ ਗਏ ਹਾਂ ਫੋਨ ਸਾਈਡ 'ਤੇ ਰੱਖ ਕੇ, ਪਰ ਆਪਣੇ ਦਿਮਾਗ 'ਚ ਜੋ ਵੀ ਆਪਾਂ ਫੋਨ 'ਤੇ ਯੂਜ਼ ਕਰਦੇ ਹਾਂ, ਮੂਵੀ ਦੇਖਦੇ ਹਾਂ ਜਾਂ ਗੇਮ ਆ ਜਾਂ ਰੀਲਾਂ ਦੇਖਦੇ ਹਾਂ, ਆਪਾਂ ਜਦੋਂ ਪੈਂਦੇ ਹਾਂ ਆਪਣੇ ਦਿਮਾਗ 'ਚ ਉਹੀ ਚੀਜ਼ਾਂ ਰਿਪੀਟ ਵਾਰ-ਵਾਰ ਹੋਈ ਜਾਂਦੀਆਂ ਵਾ।
ਅੱਛਾ, ਮਤਲਬ ਜੇ ਜੇ ਤੁਹਾਡਾ ਹਾਜ਼ਮਾ, ਤੁਸੀਂ ਮੰਨ ਲਓ ਕੁਝ ਖਾ ਲਿਆ ਪੀ ਲਿਆ ਰਾਤ ਨੂੰ ਤੇ ਪ੍ਰੋਪਰ ਤਰੀਕੇ ਨਾਲ ਫਿਰ ਹਜ਼ਮ ਨਹੀਂ ਹੋਣੇ ਦਾ ਮਤਲਬ ਤਾਂ ਇਹ ਹੈ ਜੀ, ਜਦੋਂ ਸਾਡਾ ਅੰਦਰ ਜਾਗ ਰਿਹਾ ਤੇ ਅਸੀਂ ਸੌ ਗਏ, ਰਿਪੇਅਰ ਵੀ ਨਹੀਂ ਹੋਣੀ ਕੋਈ।
ਬਿਲਕੁਲ ਜੀ, ਇੱਦਾਂ ਹੀ ਆ, ਕਿਉਂਕਿ ਇੱਕ ਹੁੰਦਾ ਵਾ ਬ੍ਰੇਨ ਨੂੰ ਸਾਈਨ ਮਿਲਦਾ ਹੁੰਦਾ ਵਾ ਨੌ ਦਸ ਵਜੇ ਜੋ ਵੀ ਬੰਦੇ ਦਾ ਟਾਈਮ ਆ ਵੀ ਸੌਣ ਲਈ ਇੱਕ ਝਪਕੀ ਲੱਗਦੀ ਹੁੰਦੀ ਆ।
ਹਾਂ, ਲੱਗਦੀ ਹੈ ਜੀ।
ਜਦੋਂ ਆਪਾਂ ਉਹ ਸਕਿੱਪ ਕਰ ਦਿੰਦੇ ਹਾਂ, ਉਦੋਂ ਬਾਅਦ ਉਹ ਆਪਣੀ ਨੀਂਦ ਅਪਸੈਟ ਹੋ ਜਾਂਦੀ ਆ।
ਤੇ ਫਿਰ ਨੀਂਦ ਜੇ ਉਹ ਝਪਕੀ ਅਸੀਂ ਮਿਸ ਕਰਦੇ, ਤੁਸੀਂ ਸ਼ਬਦ ਇਸਤੇਮਾਲ ਕੀਤਾ ਝਪਕੀ, ਹਰੇਕ ਨੂੰ ਲੱਗਦੀ ਹੈ ਤੇ ਉਹ ਬੰਦਾ ਹੁਣ ਮੰਨੇ ਚਾਹੇ ਨਾ ਮੰਨੇ, ਜਦੋਂ ਉਹ ਝਪਕੀ ਸਾਡੀ ਮਿਸ ਹੋ ਗਈ ਤਾਂ ਉਹਦਾ ਪੇਟ ਦੇ ਉੱਤੇ ਕੀ ਅਸਰ ਪਊ, ਸਾਨੂੰ ਇਹ ਦੱਸਿਓ ਫਿਰ।
ਜਦੋਂ ਜੀ ਜਿਹੜਾ ਪ੍ਰੋਪਰ ਨੀਂਦ ਚਾਹੀਦੀ ਆਪਾਂ ਨੂੰ ਕੋਈ ਵੀ ਭੋਜਨ ਹਾਜ਼ਮ ਕਰਨ ਲਈ, ਜਦੋਂ ਆਪਣਾ ਜਿਹੜਾ ਸੌਣ ਦਾ ਟਾਈਮ ਆ ਉਹ ਪ੍ਰੋਪਰ ਚਾਹੀਦਾ ਹੁੰਦਾ।
ਹਾਂਜੀ,
ਜਦੋਂ ਆਪਾਂ ਨੂੰ ਪੂਰਾ ਟਾਈਮ ਹੀ ਨਹੀਂ ਮਿਲ ਪਾਉਂਦਾ, ਬਾਡੀ ਉਹ ਪ੍ਰੋਸੈਸ ਫੂਡ ਕਿਵੇਂ ਕਰੂਗੀ?
ਓਕੇ ਓਕੇ ਜੀ ਜੀ। ਅਸੀਂ ਵੈਜੀ ਕੋਲੋਂ ਸਮਝਦੇ ਹਾਂ ਦੇਸੀ ਤਰੀਕੇ ਨਾਲ, ਤੁਸੀਂ ਤਾਂ ਬੜਾ ਟੈਕਨੀਕਲ ਸਮਝਾਇਆ ਵੈਜੀ, ਸਾਨੂੰ ਦੇਸੀ ਸੌਦੇ ਵਾਂਗੂ ਸਮਝਾਓ ਵੀ ਇਹਨਾਂ ਨੇ ਜਿਹੜੀ ਗੱਲ ਕਹੀ ਹੈ, ਵੈਸੇ ਤਾਂ ਜਿਹੜੇ ਪੜ੍ਹੇ ਲਿਖੇ ਸਾਡੇ ਦਰਸ਼ਕ ਹੈਗੇ ਨੇ ਕਾਫੀ ਹੱਦ ਤੱਕ ਉਹ ਸਮਝ ਲੈਣਗੇ ਇਹ ਗੱਲ। ਇਹ ਇੰਨੀ ਜ਼ਿਆਦਾ ਬਾਰੀਕ ਗੱਲ ਹੈਗੀ ਹੈ ਜੀ ਸੌਣ ਵਾਲੀ, ਉੱਠਣ ਵਾਲੀ, ਪੇਟ ਨਾਲ ਸੰਬੰਧਿਤ।
ਹਾਂਜੀ, ਦੇਖੋ ਆਪਣੀ ਬੋਡੀ ਨੂੰ ਰੈਸਟ ਤਾਂ ਚਾਹੀਦੀ ਆ ਨਾ।
ਠੀਕ ਹੈ,
ਰੈਸਟ ਬਹੁਤ ਘੱਟ ਸਾਡੇ ਕੋਲੇ। ਰਾਤ ਨੂੰ ਬਾਰਾਂ ਇੱਕ ਹਰ ਇੱਕ ਨੂੰ ਵੱਜ ਜਾਂਦਾ ਪੈਂਦੇ ਨੂੰ ਜੀ। ਕੋਈ ਸਾਡਾ ਜਾਗਣ ਦਾ ਟਾਈਮ ਨਹੀਂ, ਜਿਹੜਾ ਜਾਗਣ ਦਾ ਟਾਈਮ ਹੁੰਦਾ ਸੁਬਾਹ ਅੰਮ੍ਰਿਤ ਵੇਲੇ।
ਠੀਕ ਹੈ, ਠੀਕ ਹੈ।
ਤੁਸੀਂ ਜੇ ਅੱਠ ਨੌ ਵਜੇ ਉੱਠਦੇ ਆ ਤਾਂ ਤੁਹਾਡੀ ਬੋਡੀ ਹੋਰ ਵਰਕਆਊਟ ਕਰੂਗੀ। ਜੇ ਅੰਮ੍ਰਿਤ ਵੇਲੇ ਚਾਰ ਵਜੇ ਉੱਠਦੇ ਆ, ਤੁਹਾਡਾ ਸਾਰੀ ਦਿਹਾੜੀ ਬੋਡੀ ਤੇ ਮਸਤਕ ਹੱਸਦਾ ਹੀ ਰਹੂਗਾ ਤੇ ਚਿਹਰਾ ਉੱਡੂ ਉੱਡੂ ਕਰੂਗਾ। ਜਿਹਨੂੰ ਵੀ ਮਿਲੋਗੇ ਹੱਸ ਕੇ ਮਿਲੋਗੇ। ਜੇ ਤੁਸੀਂ ਨੌ ਦਸ ਵਜੇ ਉੱਠਦੇ ਆ ਫਿਰ ਤੁਸੀਂ ਹੱਸ ਨਹੀਂ ਸਕਦੇ, ਕ੍ਰੋਧ 'ਚ ਹੀ ਮਨ ਤੁਹਾਡਾ ਰਹਿੰਦਾ ਵਾ, ਕਿਉਂਕਿ ਕੋਈ ਬੋਡੀ ਰਿਲੈਕਸ ਨਹੀਂ ਹੋਏਗੀ।
ਅੱਛਾ,
ਜਿਹੜਾ ਅੰਮ੍ਰਿਤ ਵੇਲਾ ਦਾ ਸਾਨੂੰ ਕਿਰਨਾਂ ਜਿਹੜੀਆਂ ਮਿਲਦੀਆਂ ਵਾ ਕੁਦਰਤ ਤੋਂ, ਉਹ ਬਹੁਤ ਹੀ ਸਾਡੀ ਬੋਡੀ ਵਾਸਤੇ ਮਾਇਨੇ ਰੱਖਦੀਆਂ ਵਾ।
ਠੀਕ ਹੈ, ਠੀਕ।
ਉਹਨਾਂ ਦੀ ਬੜੀ ਅਹਿਮੀਅਤ ਹੈ। ਤੁਸੀਂ ਤੜਕੇ ਉੱਠਦੇ ਆ, ਤੁਹਾਡੇ ਤੰਦਰੁਸਤ ਹੋ ਜਾਂਦੇ। ਅੱਧੀਆਂ ਬਿਮਾਰੀਆਂ ਤਾਂ ਅੰਮ੍ਰਿਤ ਵੇਲੇ ਉੱਠਣ ਦੇ ਨਾਲ ਹੀ ਹਟ ਜਾਂਦੀਆਂ ਸਾਨੂੰ।
ਅੱਛਾ, ਸਾਡਾ ਇਸੇ ਕਰਕੇ ਗੁਰੂ ਸਾਹਿਬਾਨ ਨੇ ਜਿਹੜਾ ਫਿਰ ਅੰਮ੍ਰਿਤ ਵੇਲੇ ਉੱਠਣ ਦਾ ਵਾਰ-ਵਾਰ ਜ਼ਿਕਰ ਕੀਤਾ।
ਦੇਖੋ ਜਿਹੜੇ ਨਾ ਜਾਨਵਰ ਆ, ਪਸ਼ੂ ਚਿੜੀਆਂ ਵਾ, ਪਸ਼ੂ ਪੰਛੀ ਜਿਹੜੇ ਜਾਨਵਰ ਆ, ਹਾਂ, ਇਹ ਅੰਮ੍ਰਿਤ ਵੇਲੇ ਕਿਉਂ ਉੱਠਦੇ ਆ?
ਤੁਸੀਂ ਤੋਤੇ ਵੀ ਰੱਖੇ ਹੋਏ ਨੇ ਵਾਹ। ਅੱਛਾ,
ਇਹ ਤੜਕੇ ਕਿੰਨਾ ਮਤਲਬ ਦੇ ਗੁਣ ਗਣਾਉਂਦੇ ਆ, ਕਿੰਨੇ ਗਾਣੇ ਗਾਉਂਦੇ ਆ, ਸਕੂਨ ਦਿੰਦੇ ਮਨ ਨੂੰ। ਕੋਈ ਕਾਰਨ ਆ ਨਾ, ਸਾਥੋਂ ਬਹੁਤ ਜ਼ਿਆਦਾ ਸਿਆਣੇ ਆ ਉਹ।
ਠੀਕ ਹੈ।
ਜਦੋਂ ਨੌ ਦਸ ਵਜੇ ਜਾਂਦੇ ਟਿਕ ਜਾਂਦੇ ਆ।
ਹਾਂਜੀ, ਫੇਰ ਨਹੀਂ ਕੋਈ ਬੋਲਦਾ।
ਹਾਂ, ਸ਼ਾਮ ਨੂੰ ਫਿਰ ਥੋੜ੍ਹਾ ਬਹੁਤਾ ਆਪਦਾ ਕਰਦੇ, ਖੁਰਾਕ ਖਰੂਕ ਲੈਂਦੇ ਆ। ਅੰਮ੍ਰਿਤ ਵੇਲੇ 'ਚ ਬਹੁਤ ਅਹਿਮੀਅਤ ਆ। ਜਦੋਂ ਸਾਡੇ ਹੁਣ ਪਹਿਲੋਂ ਸਾਡੇ ਬਜ਼ੁਰਗ ਹੁੰਦੇ ਸੀ, ਉਹ ਅੰਮ੍ਰਿਤ ਵੇਲੇ ਹਲ ਜੋੜਦੇ ਸੀਗੇ।
ਠੀਕ ਹੈ,
ਉਹਨਾਂ ਦਾ ਤੜਕੇ ਪਹਿਰ ਦੇ ਹਲ ਜੋੜਨ ਦਾ, ਉਹ ਚਿੜੀਆਂ ਨੇ ਮਤਲਬ ਉਦੋਂ ਆਵਾਜ਼ਾਂ ਦੇਣ ਲੱਗ ਜਾਣੀਆਂ ਜਦੋਂ ਜਾਣਾ ਕਿਸਾਨਾਂ ਨੇ ਖੇਤਾਂ ਨੂੰ ਹਲ ਬੌਲਦ ਲੈ ਕੇ ਜਾਨਵਰ, ਅਤੇ ਉਹ ਸਾਡੇ ਤਾਂ ਹੀ ਬਜ਼ੁਰਗ ਤੰਦਰੁਸਤ ਸੀ।
ਠੀਕ ਹੈ।
ਹੁਣ ਅਸੀਂ ਪੈਣਾ ਇੱਕ ਵਜੇ ਆ ਅਤੇ ਉੱਠਣਾ ਨੌ ਦਸ ਵਜੇ ਆ, ਅਤੇ ਫਿਰ ਖਾਣਾ ਪੀਣ ਦਾ ਟਾਈਮ ਸਾਰਾ ਅਪਸੈਟ ਹੋ ਜਾਣਾ ਤੁਹਾਡਾ ਹੋ ਜਾਣਾ ਵਾ।
ਹੂੰ, ਠੀਕ ਹੈ।
ਉਹ ਚੀਜ਼ਾਂ ਸਾਨੂੰ ਫਿਰ ਇਹ ਚੀਜ਼ਾਂ ਸਾਡੀ ਬੋਡੀ ਜਿਹੜਾ ਪੂਰਾ ਸਰਕਲ ਪੂਰਾ ਨਹੀਂ ਹੁੰਦਾ ਗਾ, ਪਾਚਨ ਕਿਰਿਆ ਸਾਡੀ ਖਰਾਬ ਹੋ ਜਾਂਦੀ ਆ, ਅਤੇ ਇਹ ਚੀਜ਼ਾਂ ਦੇ ਨਾਲ ਸਾਨੂੰ ਬਿਮਾਰੀਆਂ ਲੱਗਦੀਆਂ ਸਾਰੀਆਂ।
ਤੇ ਬ੍ਰੇਕਫਾਸਟ, ਜਿਹਨਾਂ ਨੂੰ ਅਸੀਂ ਬ੍ਰੇਕਫਾਸਟ ਸ਼ਬਦ ਇਸਤੇਮਾਲ ਕਰਦੇ ਹਾਂ, ਨਾਸ਼ਤਾ ਸ਼ਬਦ ਇਸਤੇਮਾਲ ਕਰਦੇ ਹਾਂ, ਤੇ ਜਦੋਂ ਨਾਸ਼ਤਾ ਸਾਡਾ ਟਾਈਮ, ਤੁਹਾਡਾ ਕਹਿਣ ਦਾ ਮਤਲਬ ਇਹ ਹੈ ਜਦੋਂ ਨਾਸ਼ਤਾ ਟਾਈਮ ਤੇ ਨਹੀਂ ਹੋਊਗਾ, ਜੇ ਤੁਹਾਡੀ ਭਾਸ਼ਾ 'ਚ ਗੱਲ ਕਰੀਏ, ਜਿਸ ਟਾਈਮ 'ਚ ਸਾਡੇ ਤੋਤੇ, ਗਟਾਰਾਂ, ਘੁੱਗੀਆਂ, ਪੰਛੀ ਜਾਂ ਜਾਨਵਰ ਜਿਹੜੇ ਆਜ਼ਾਦ ਹੈਗੇ ਨੇ, ਆਜ਼ਾਦ ਫਿਜ਼ਾਵਾਂ 'ਚ ਨੇ, ਜੇ ਅਸੀਂ ਉਸ ਟਾਈਮ ਕੁਛ ਨਹੀਂ ਖਾਂਦੇ ਪੀਂਦੇ, ਯਾਨੀ ਕਿ ਉਸ ਟਾਈਮ ਨਾਸ਼ਤਾ ਵਗੈਰਾ ਨਹੀਂ ਕਰਦੇ, ਤਾਂ ਸਾਡਾ ਪੇਟ ਅਪਸੈਟ ਹੋਣ ਦਾ ਪੂਰਾ ਪੂਰਾ ਚਾਂਸ ਹੈ।
ਹਾਂ, ਪੂਰਾ ਜੀ, ਸਾਡਾ ਪੂਰਾ ਪੇਟ ਅਪਸੈਟ ਹੋਊਗਾ, ਬਿਮਾਰੀਆਂ ਲੱਗਣਗੀਆਂ।
ਠੀਕ ਹੈ,
ਜਿਹੜਾ ਮਨ ਤੇ ਬੰਦਾ ਆਜ਼ਾਦ ਹੁੰਦਾ ਉਹਨੂੰ ਬਿਮਾਰੀ ਨਹੀਂ ਲੱਗਦੀ।
ਕੀ ਬਾਤ ਹੈ।
ਜਿਹੜਾ ਬੰਦਾ ਇਨਸਾਨ ਆਜ਼ਾਦ ਨਾ ਅੰਮ੍ਰਿਤ ਵੇਲੇ ਉੱਠਦਾ ਵਾ ਤੇ ਖੁਸ਼ ਹੀ ਰਹਿੰਦਾ, ਉਹ ਬੰਦੇ ਨੂੰ ਬਿਮਾਰੀਆਂ ਨਹੀਂ ਲੱਗਦੀਆਂ ਗੀਆਂ।
ਹਾਂਜੀ, ਠੀਕ ਹੈ।
ਇਵੇਂ ਜਾਨਵਰ ਆ, ਜਿਹੜੇ ਪੰਛੀ ਆਜ਼ਾਦ ਆ ਉਹ ਬਿਮਾਰ ਨਹੀਂ ਹੁੰਦੇ।
ਹਾਂਜੀ, ਓਕੇ।
ਜਿਹੜੇ ਅਸੀਂ ਪਿੰਜਰਿਆਂ 'ਚ ਪਾ ਕੇ ਰੱਖਦੇ ਹਾਂ ਕੈਦ ਕਰ, ਉਹ ਬਿਮਾਰ ਵੀ ਹੁੰਦੇ ਆ, ਸਾਰਾ ਕੁਛ ਉਹਨਾਂ ਨੂੰ ਹੁੰਦਾ, ਦਵਾਈਆਂ ਵੀ ਦੇਣੀ ਪੈਂਦੀ ਆ, ਸਭ ਕੁਛ ਕਰਦੇ ਉਹਨਾਂ ਨੂੰ ਰੱਖਿਆ ਜਿਹੜਿਆਂ ਨੂੰ, ਉਹ ਆਜ਼ਾਦ ਨਹੀਂ ਗੇ।
ਜੀ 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 ਅਸੀਂ ਤੁਹਾਡੇ ਕੋਲ ਆਵਾਂਗੇ, ਨੁਸਖਾ ਫਾਰਮੂਲਾ ਸਮਝਾਂਗੇ। ਦੇਖੋ ਤੁਸੀਂ ਇਹ ਦਹੀਂ ਰੱਖਿਆ ਹੈ, ਪਤਲਾ ਕਰਕੇ ਦਹੀਂ ਰੱਖਿਆ ਹੋਇਆ, ਔਰ ਇਹ ਸੱਕ ਰੱਖਿਆ ਹੋਇਆ vaid ਜੀ ਨੇ। ਅੱਜ ਇਸ ਘਰੇਲੂ ਨੁਸਖੇ ਨਾਲ ਹੀ ਤੁਹਾਡਾ ਜਿਹੜਾ ਪੇਟ ਹੈਗਾ, ਮਰੋੜੇ ਹੈਗੇ ਨੇ, ਉਹ ਅਸੀਂ ਘੱਟੋ ਘੱਟ ਘੱਟੋ ਘੱਟ ਰੋਕਣ ਵਾਲੇ ਹਾਂ। ਅੱਛਾ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਇਹ ਹੈ, ਜਦੋਂ ਵੀ ਅਸੀਂ ਪੇਟ ਅਪਸੈਟ, ਥੋੜ੍ਹਾ ਜਿਹਾ ਵੀ ਅਪਸੈਟ ਹੋਇਆ ਤੇ ਨਾਲ ਦੀ ਨਾਲ ਅਸੀਂ ਟੈਬਲੇਟ ਚੱਕ ਦਿੰਦੇ ਹਾਂ, ਫੱਟੇ, ਕੈਪਸੂਲ, ਗੋਲੀਆਂ, ਟੀਕੇ, ਕੀ ਉਹ ਸਥਾਈ ਹੱਲ ਹੈ?
ਨਹੀਂ ਜੀ, ਉਹ ਪ੍ਰੋਪਰ ਉਹਦਾ ਟਰੀਟਮੈਂਟ ਨਹੀਂ ਹੈਗਾ। ਜੇ ਤਾਂ ਕਈ ਵਾਰ ਖਾਣ ਪੀਣ ਦੇ ਨਾਲ ਕੋਈ ਪ੍ਰੋਬਲਮ ਆਉਂਦੀ ਆ, ਆਪਣਾ ਪੇਟ ਨੂੰ ਆਪਣਾ ਜਿੱਦਾਂ ਕਿ ਲੂਜ਼ ਮੋਸ਼ਨ ਲੱਗਦੇ ਆ, ਠੀਕ ਆ, ਉਹਨੂੰ ਥੋੜ੍ਹੀ ਜਿਹੀ ਵੇਟ ਕਰਨੀ ਚਾਹੀਦੀ, ਕਿਉਂਕਿ ਸਰੀਰ ਆਪਣਾ ਕਈ ਵਾਰ ਉੱਦਾਂ ਦੀ ਚੀਜ਼ ਹੁੰਦੀ ਆ, ਉਹ ਨਹੀਂ ਅੰਦਰ ਰੱਖ ਪਾਉਂਦਾ, ਉਹ ਵਾਸ਼ ਆਊਟ ਕਰਦਾ ਵਾ।
ਹਾਂਜੀ ਹਾਂਜੀ ਹਾਂਜੀ। ਅੱਛਾ
ਠੀਕ ਹੈ ਜੀ, ਜਦੋਂ ਜੇ ਆਪਾਂ ਮੈਡੀਸਨ ਲੈ ਲੈਂਦੇ ਹਾਂ, ਉਹ ਇੱਕ ਹਿਸਾਬ ਦਾ ਸਟੱਕ ਹੋ ਗਿਆ, ਜਿਸ ਤੋਂ ਬਾਅਦ ਪ੍ਰੋਬਲਮ ਵਧਣ ਲੱਗ ਜਾਂਦੀ ਆ।
ਅੱਛਾ, ਮਤਲਬ ਫਿਰ ਤੇ ਜੇ ਤੁਹਾਡਾ ਤੁਹਾਡੇ ਕਹਿਣ ਦੇ ਮੁਤਾਬਕ ਫਿਰ ਤਾਂ ਜੇ ਲੂਜ਼ ਮੋਸ਼ਨ ਸਾਨੂੰ ਲੱਗਦੇ ਨੇ, ਫਿਰ ਤਾਂ ਰੱਬ ਦਾ, ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰੀਏ ਅਸੀਂ।
ਬਿਲਕੁਲ ਜੀ, ਪਰ ਇੱਦਾਂ ਨਹੀਂ ਵੀ ਜੇ ਆਪਾਂ ਰੂਟੀਨ 'ਚ ਜਿੱਦਾਂ ਆਪਾਂ ਸੰਗ੍ਰਹਿਣੀ ਜਿਹਨੂੰ ਕਹਿ ਦਿੰਦੇ ਹਾਂ, ਉਹ 'ਚ ਹੁੰਦਾ ਵੀ ਰੂਟੀਨ ਦੇ ਵਿੱਚ ਡੇਲੀ ਜੋ ਵੀ ਆਪਾਂ ਖਾ ਲਿਆ, ਵਾਰ-ਵਾਰ ਟੋਇਲਟ ਜਾਣਾ ਪੈਂਦਾ, ਉਹ ਇੱਕ ਬਿਮਾਰੀ ਆ।
ਠੀਕ ਹੈ, ਠੀਕ ਹੈ। ਤੇ ਫਿਰ ਉਹ ਜਿਹੜੇ ਜਿਨ੍ਹਾਂ ਨੂੰ ਸੰਗ੍ਰਹਿਣੀ ਤੁਸੀਂ ਆਈ ਬੀ ਐਸ ਅਸੀਂ ਕਹਿ ਦਿੰਦੇ ਹਾਂ, ਇਰੀਟੇਬਲ ਬਾਉਲ ਸਿੰਡਰੋਮ ਅਸੀਂ ਕਹਿ ਦਿੰਦੇ ਹਾਂ ਡਾਕਟਰੀ ਭਾਸ਼ਾ ਦੇ ਵਿੱਚ, ਡਾਕਟਰ ਸਾਹਿਬ ਫਿਰ ਵਜ਼ਨ ਕਿਉਂ ਘਟਣ ਲੱਗ ਜਾਂਦਾ ਜੀ? ਜ਼ਿਆਦਾਤਰ ਮੈਂਨੇ ਦੇਖਿਆ ਜਾਂ ਤਾਂ ਬਹੁਤ ਜ਼ਿਆਦਾ ਮੋਟੇ ਹੋ ਜਾਂਦੇ ਨੇ ਲੋਕ ਜਾਂ ਬਹੁਤ ਜ਼ਿਆਦਾ ਵਜ਼ਨ ਉਹਨਾਂ ਦਾ ਘਟ ਜਾਂਦਾ ਆਈ ਬੀ ਐਸ 'ਚ।
ਇਹਦੇ ਨਾਲ ਜੀ ਜਦੋਂ ਆਪਾਂ ਕੁਛ ਵੀ ਖਾਂਦੇ ਪੀਂਦੇ ਹਾਂ, ਜਦੋਂ ਡਾਈਜੈਸਟ ਨਹੀਂ ਹੁੰਦਾ, ਉਹ ਸਰੀਰ ਨੂੰ ਖੁਰਾਕ ਨਹੀਂ ਪ੍ਰੋਪਰ ਮਿਲ ਪਾਉਂਦੀ, ਤਾਂ ਉਹ ਵਜਨ ਘਟਣ ਲੱਗ ਜਾਂਦਾ।
ਹਾਂਜੀ।
ਜਿਨ੍ਹਾਂ ਦਾ ਵਜਨ ਵੱਧਦਾ, ਉਹ ਵਜਨ ਨੂੰ ਇੱਕ ਸਵੈਲਿੰਗ ਹੁੰਦੀ, ਸੋਜ ਵਧਣ ਲੱਗ ਜਾਂਦੀ ਪੇਟ ਦੇ ਵਿੱਚ।
ਅੱਛਾ, ਸੋਜਾ ਹੋ ਜਾਂਦਾ ਉਹ।
ਬਿਲਕੁਲ ਜੀ, ਆਂਤੜੀਆਂ ਦੇ ਵਿੱਚ।
ਓਕੇ ਓਕੇ। ਉਹ ਪੇਟ ਵੀ ਡਾਕਟਰ ਸਾਹਿਬ, ਪੇਟ ਅਫਾਰਾ, ਪੇਟ ਕਿਉਂ, ਮਤਲਬ ਇਹਦੇ ਵਿੱਚ ਜੀ ਅਫਾਰਾ ਵੀ ਆ ਜਾਂਦਾ ਜੀ, ਮਤਲਬ ਕੁਝ ਵੀ ਖਾ ਲਓ, ਉਹ ਕਹਿੰਦਾ ਇੱਕ ਰੋਟੀ ਖਾਓ, ਮੈਨੂੰ ਲੱਗਦਾ ਕਿ ਮੈਂ ਦਸ ਖਾ ਗਿਆ।
ਇਹ ਇਸ ਤਰ੍ਹਾਂ ਹੁੰਦਾ ਜਦੋਂ ਆਪਣੀ ਪਾਚਨ ਕਿਰਿਆ ਖਰਾਬ ਹੋ ਜਾਂਦੀ ਆ, ਜਦੋਂ ਆਪਾਂ ਖਾਣਾ ਖਾਂਦੇ ਆ, ਆਪਾਂ ਨੂੰ ਉਹਦੀ ਫਲੱਸ਼ ਜਾਣਾ ਪੈਂਦਾ ਵਾ।
ਹਾਂਜੀ ਜੀ,
ਜੇ ਉਹ ਆਪਾਂ ਚੌਵੀ ਘੰਟੇ ਬਾਅਦ ਜਾਣਾ ਚਾਹੀਦਾ ਜੀ, ਫਿਰ ਉਹ ਰਸ ਧਾਤੂ ਸਾਰੀਆਂ ਬਣਦੀਆਂ ਵਾ, ਫਿਰ ਉਹ ਬੋਡੀ ਨੂੰ ਐਨਰਜੀ ਵੀ ਮਿਲਦੀ ਆ, ਐਕਟਿਵ ਵੀ ਬੰਦਾ ਹੁੰਦਾ ਵਾ।
ਠੀਕ ਹੈ, ਠੀਕ ਹੈ।
ਜਦੋਂ ਆਪਾਂ ਖਾਣਾ ਖਾਧਾ ਉਦੋਂ ਹੀ ਉੱਠ ਗਏ, ਉਹਦਾ ਆਪਣੇ ਨਾਲ ਚਰਬੀ ਹੋਰ ਖੁਰ ਰਹੀ ਆ, ਹੋਰ ਆਪਾਂ ਵੀਕ ਹੋ ਰਹੇ ਦਿਨੋਂ ਦਿਨ।
ਹਾਂਜੀ ਹਾਂ। ਅੱਛਾ, ਤੇ ਫਿਰ ਇਹ ਸਾਨੂੰ ਦੱਸ ਦਿਓ ਵੀ ਜਿਹੜਾ ਇਹ ਆਈ ਬੀ ਐਸ ਦੀ ਪ੍ਰੋਬਲਮ ਹੈਗੀ ਹੈ, ayurveda ਇਹਦੇ ਬਾਬਤ ਕੀ ਕਹਿੰਦਾ ਹੈ ਜਾਂ ayurveda ਇਸ ਬਾਬਤ ਕਿਹੜੀਆਂ ਗਾਈਡਲਾਈਨਸ ਜਿਹੜਾ ਦਿੰਦਾ ਵੀ ਸਾਨੂੰ ਆਈ ਬੀ ਐਸ ਦੀ ਪ੍ਰੋਬਲਮ ਹੋਵੇ ਨਾ, ਅਸੀਂ ਚੌਵੀ ਘੰਟੇ ਬਾਅਦ ਹੀ ਜਾ ਕੇ ਪਖਾਨੇ ਵਾਸਤੇ ਜਾਈਏ?
ਤੁਸੀਂ ਜੀ ਕੱਪੜਾ ਵਿਛਾ ਕੇ ਥੱਲੇ ਚੌਂਕੜੀ ਮਾਰ ਕੇ ਪ੍ਰਸ਼ਾਦਾ ਛਕੋ, ਕਿਸੇ ਨਾਲ ਗੱਲਬਾਤ ਨਾ ਕਰੋ।
ਠੀਕ ਹੈ, ਪ੍ਰਸ਼ਾਦਾ ਖਾਣ ਵੇਲੇ।
ਹਾਂ, ਆਪਦਾ ਰੱਬ ਦਾ ਨਾਂ ਲਓ, ਹੌਲੀ ਹੌਲੀ ਚਿੱਥ ਚਿੱਥ ਕੇ ਬਿਲਕੁਲ ਸਲੋ ਮੋਸ਼ਨ ਛਕੋ।
ਵੈਸੇ ਤੁਹਾਡੀ ਵੀਡੀਓ ਇੱਥੇ ਹੀ ਛੱਡ ਦੇਣੀ ਹੈ ਲੋਕਾਂ ਨੇ। ਤੁਸੀਂ ਕਹਿ ਤਾ ਕਿ ਕਿਸੇ ਨਾਲ ਗੱਲ ਨਹੀਂ ਕਰਨੀ ਜਦੋਂ ਤੱਕ ਅਸੀਂ ਵੀਡੀਓ ਨਾ ਦੇਖੀਏ।
ਹਾਂਜੀ
ਇੱਕ ਪਾਸੇ ਸਾਡਾ ਖਾਣਾ ਚੱਲ ਰਿਹਾ, ਨਾਲ ਨਾਲ ਕੋਈ ਰੀਲ ਚੱਲ ਰਹੀ ਹੈ, ਇਹ ਵੀਡੀਓ ਚੱਲ ਰਹੀ ਹੈ ਜੀ ਅੱਜ ਕੱਲ੍ਹ ਤਾਂ।
ਹਾਂਜੀ ਹਾਂਜੀ। ਬਿਮਾਰੀਆਂ ਤੁਹਾਨੂੰ ਤਾਂ ਹੀ ਲੱਗਦੀਆਂ ਜਿਹੜਾ ਖਾਣਾ ਚਿੱਥ ਚਿੱਥ ਕੇ ਖਾਓ ਤੇ ਰਸ ਬਣਾ ਕੇ ਖਾਓ, ਨਾਲ ਚਮਚਾ ਦਹੀਂ ਜੋ ਵੀ ਖਾ ਰਹੇ ਆ ਨਾਲ ਉਹ ਥੋੜ੍ਹਾ ਥੋੜ੍ਹਾ ਨਾਲ ਲੈਂਦੇ ਰਹੋ, ਉਹਦਾ ਪੂਰਾ ਰਸ ਲੈ ਕੇ ਸਵਾਦ ਲੈ ਕੇ।
ਅੱਛਾ,
ਜੇ ਤੁਸੀਂ ਚਾਰ ਪ੍ਰਸ਼ਾਦੇ ਛਕਦੇ ਆ, ਜੇ ਚਿੱਥ ਚਿੱਥ ਕੇ ਖਾਂਦੇ ਆ, ਤੁਹਾਡਾ ਦੋ ਪ੍ਰਸ਼ਾਦਾਂ ਨਾਲ ਭੁੱਖ ਮਿਟ ਜੂ।
ਹਾਂਜੀ, ਇੰਨਾ ਫਰਕ ਹੈ ਜੀ।
ਹਾਂ, ਦੋ ਪ੍ਰਸ਼ਾਦੇ ਬਚ ਜਾਣਗੇ ਤੁਹਾਡੇ। ਹਾਂ, ਚਿੱਥ ਚਿੱਥ ਕੇ ਖਾਓ, ਆਨੰਦ ਮੰਗਲ, ਤੇ ਚੌਂਕੜਾ ਮਾਰ ਕੇ ਬਹਿ ਜਾਓ ਤੇ ਪ੍ਰਸ਼ਾਦਾ ਛਕੋ, ਦੇਖੋ ਤੇ ਨਜ਼ਾਰਾ ਹੀ ਹੋਰ ਆਊਗਾ ਜੀ ਆਪਾਂ ਨੂੰ।
ਠੀਕ ਹੈ, ਠੀਕ ਹੈ। ਕਿਆ ਅੱਛਾ, ਤੇ ਡਾਕਟਰ ਸਾਹਿਬ ਫਿਰ ਸਾਨੂੰ ਇਹ ਦੱਸ ਦਿਓ ਆਖਰ ਦੇ ਵਿੱਚ, ਜਿਹੜੇ ਇਹ ਦਹੀਂ ਹੈਗੇ ਆ, ਪਤਲੀ ਕਰਕੇ ਤੁਸੀਂ ਦਹੀਂ ਰੱਖੀ ਹੋਈ ਹੈ ਇੱਥੇ, ਔਰ ਇਹ ਇਹ ਕਿਹੜਾ ਸੱਕ ਹੈਗਾ ਤੁਸੀਂ ਕਹਿ ਰਹੇ ਹੋ ਵੀ ਵੱਟ ਨਹੀਂ ਪੈਣ ਦਿੰਦਾ?
ਹਾਂਜੀ ਹਾਂਜੀ ਹਾਂਜੀ। ਇਹ ਕੂੜਾ ਇਹ ਕੂੜਾ ਸਾਕਾ ਜੀ, ਕੂੜਾ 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 ਸਾਕਾ।
ਇਹ ਕਿਹੜਾ ਸੱਕ ਜੀ? ਕੂੜਾ ਸੱਕ?
ਹਾਂਜੀ ਹਾਂਜੀ।
ਕੂੜਾ ਤਾਂ ਅਸੀਂ ਦੂਸਰੇ ਨੂੰ ਕਹਿੰਦੇ ਆ ਜੀ, ਜਿਹੜੇ ਉਹ ਅਸੀਂ ਕਹਿੰਦੇ।
ਆਹ ਦਰਖਤ ਦਾ ਹੀ ਨਾਂ ਜੀ, ਮਤਲਬ ਇਹ ਦਰਖਤ ਦਾ ਹੀ ਨਾਮ ਆ, ਇਹ ਬਹੁਤ ਕੀਮਤੀ ਆ।
ਅੱਛਾ ਅੱਛਾ
ਇਹਦਾ ਤੁਸੀਂ ਜਿਵੇਂ ਅੱਧਾ ਅੱਧਾ ਚਮਚਾ ਦਹੀਂ ਚ ਪਾ ਕੇ ਇਹਨੂੰ ਆਪਾਂ ਖਾ ਸਕਦੇ ਹਾਂ।
ਅੱਛਾ
ਖੂਨੀ ਲੈਟਰਿੰਗ ਆਉਂਦੀ, ਵਾਰ-ਵਾਰ ਖੂਨ ਆਉਂਦਾ ਵਾ, ਵਾਰ-ਵਾਰ ਟੁੱਟ ਜਾਂਦੇ, ਕਾਫੀ ਹੱਦ ਤੱਕ ਠੀਕ ਕਰ ਦਿੰਦਾ।
ਅੱਛਾ,
ਪਹਿਲੀਆਂ ਕੰਡੀਸ਼ਨਾਂ ਨੂੰ ਕਵਰ ਕਰ ਜਾਂਦਾ। ਜਦੋਂ ਕੋਈ ਮਰੀਜ਼ ਜ਼ਿਆਦਾ ਪੁਰਾਣਾ ਵੇਰ ਜਾਂਦਾ ਫਿਰ ਰਾਹਤ ਜ਼ਰੂਰ ਦਿੰਦਾ, ਪ੍ਰੋਪਰ ਨਹੀਂ ਪੂਰਾ ਮੈਂ ਕੰਮ ਕਰਦਾ, ਪਹਿਲੀਆਂ ਕੰਡੀਸ਼ਨਾਂ 'ਚ ਕਰ ਜਾਂਦਾ ਸਹੀ ਜੀ ਇਹ।
ਠੀਕ ਹੈ। ਮਤਲਬ ਜਿਵੇਂ ਤਾਜ਼ਾ ਤਾਜ਼ਾ ਉਹ ਪਤਾ ਲੱਗਿਆ ਵੀ ਹੁਣ ਮੈਨੂੰ ਯਾਰ ਮੈਂ ਪਾਣੀ ਪੀ ਲਿਆ ਤਾਂ ਮੈਨੂੰ ਟਾਇਲਟ ਜਾਣਾ ਪੈ ਰਿਹਾ, ਰੋਟੀ ਖਾ ਲਈ ਤਾਂ ਟਾਇਲਟ ਜਾਣਾ ਪੈ ਰਿਹਾ, ਕੁਝ ਹੋਰ ਹਲਕਾ ਫੁਲਕਾ ਖਾ ਲਿਆ ਤਾਂ ਟਾਇਲਟ ਜਾਣਾ ਪੈ ਰਿਹਾ, ਤੇ ਉਹਦੇ ਵਿੱਚ ਇਹ ਅੰਮ੍ਰਿਤ ਦੀ ਤਰ੍ਹਾਂ ਕੰਮ ਕਰੇਗਾ।
ਹਾਂਜੀ, ਇਹ ਆਪਾਂ ਜੀ ਅੱਧਾ ਚਮਚਾ ਦਹੀਂ 'ਚ ਖੋਰ ਕੇ ਤੇ ਲੈ ਲੈਣਾ ਵਾ ਇਹ।
ਕਰਨਾ ਕਿਵੇਂ ਜੀ ਇਹਨੂੰ, ਲੈਣਾ ਕਿਵੇਂ? ਠੀਕ ਹੈ। ਦਹੀਂ ਇਹਦਾ ਪਾਊਡਰ ਬਣਾਉਣਾ ਜੀ?
ਹਾਂ, ਪਾਊਡਰ ਇਹਦਾ ਬਣਾ ਲੈਣਾ ਵਾ, ਅੱਧਾ ਚਮਚਾ ਦਹੀਂ 'ਚ ਮਿਕਸ ਕਰਕੇ ਉਹਨੂੰ ਖਾ ਲਓ ਤੇ ਬਹੁਤ ਰਾਹਤ ਦੇਊਗਾ। ਇਹ ਦਰਦਾਂ ਵੀ ਠੀਕ ਕਰਦਾ, ਜੇ ਇਹਨੂੰ ਮਰੀਜ਼ ਦੀ ਨਬਜ਼ ਦੇਖ ਕੇ ਦੇਈਏ ਨਾ, ਇਸੇ ਤੋਂ ਸਰੀਰ ਦੀਆਂ ਦਰਦਾਂ ਵੀ ਅਸੀਂ ਰੋਕ ਦਿੰਦੇ ਹਾਂ।
ਹਾਂਜੀ। ਜਿਹੜੀਆਂ ਦਰਦਾਂ ਹੁੰਦੀਆਂ।
ਹਾਂ, ਸਰੀਰ 'ਚ ਦਰਦ ਉਹਦਾ ਲੈਣ ਦਾ ਤਰੀਕਾ ਬਦਲਿਆ ਹੁੰਦਾ, ਮਰੀਜ਼ ਦੇ ਹਿਸਾਬ ਨਾਲ ਦੱਸਦੇ ਹਾਂ, ਦਰਦ ਵੀ ਰੋਕ ਦਿੰਦਾ, ਇਹ ਬੜੀ ਅਹਿਮੀਅਤ ਰੱਖਦਾ ਜੀ ਇਹ।
ਠੀਕ ਹੈ। ਕਿਆ ਬਾਤ, ਕਿਆ ਬਾਤ। ਅੱਛਾ, ਤੁਹਾਡੇ ਕੋਲੋਂ ਮਿਲ ਜਾਂਦਾ ਜੀ ਇਹਦਾ ਜਿਹੜਾ ਜਿਹੜਾ ਪਾਊਡਰ ਹੈਗਾ ਬਣਿਆ ਬਣਾਇਆ?
ਹਾਂ, ਮਿਲ ਜਾਂਦਾ। ਹਾਂਜੀ ਹਾਂਜੀ, ਪਾਊਡਰ ਇਹਦਾ ਆਮ ਬਣਾਉਂਦੇ ਜੀ, ਪਾਊਡਰ ਬਹੁਤ ਬਣਾਉਂਦੇ ਇਹਦਾ ਇਕੱਠਾ ਕੱਪੜੇ ਛਾਣ ਕਰਕੇ ਇਹਨੂੰ ਰੱਖਦੇ ਆ, ਇਹਨੂੰ ਵਰਤੀ ਦੇ ਆਮ ਵਰਤੇ ਚ ਆਉਂਦਾ ਸਾਡਾ।
ਅੱਛਾ
ਜਾਂ ਕੈਪਸੂਲ ਵੀ ਬਣੇ ਇਹਨਾਂ ਦੇ ਬਣੇ ਵੇਗਾ, ਅਸੀਂ ਘਣ ਸਤ ਗਾਂ ਤਿਆਰ ਕਰਕੇ ਇਹਦਾ ਤਿਆਰ ਕਰ ਲੈਂਦੇ ਆ ਤੇ ਗਾਂ ਕੈਪਸੂਲ ਬਣੇ ਆ।
ਅੱਛਾ, ਠੀਕ ਹੈ, ਠੀਕ ਹੈ,
ਜਿਵੇਂ ਇੱਕ ਇੱਕ ਸੁਬਾਹ ਸ਼ਾਮ ਲੈਣਾ, ਪਹਿਲੀ ਖੁਰਾਕ ਹੀ ਦੱਸ ਦੂ।
ਠੀਕ ਹੈ,
ਜਿਵੇਂ ਲੈਟਰ ਬਾਰ-ਬਾਰ ਫਲੱਸ਼ ਜਾਂਦਾ ਕੋਈ ਬੱਚਾ, ਚਾਹੇ ਲੜਕੀ ਜਾਂ ਕੋਈ ਲੜਕਾ, ਤੇ ਪਹਿਲੇ ਦਿਨ ਤੋਂ ਹੀ ਮਤਲਬ ਇਹਦਾ ਰਿਜ਼ਲਟ ਮਿਲਣਾ ਸ਼ੁਰੂ ਹੋ ਜਾਂਦਾ, ਤਕਰੀਬਨ ਇੱਕ ਹਫ਼ਤੇ ਦੇ ਵਿੱਚ ਵਿੱਚ ਬਹੁਤ ਕਵਰ ਜ਼ਿਆਦਾ ਬਿਮਾਰੀਆਂ ਕਰ ਜਾਂਦਾ ਜੀ।
ਠੀਕ ਹੈ। ਜੀ ਜੀ ਜੀ। ਅੱਛਾ vaid ਜੀ, ਇੱਕ ਹੋਰ ਬੜਾ ਅਹਿਮ ਮਸਲਾ ਇੱਥੇ ਹੈ। ਬਹੁਤ ਵਾਰ ਕੀ ਹੁੰਦਾ ਹੈ ਕਿ ਡਾਕਟਰਾਂ ਕੋਲ ਅਸੀਂ ਜਾਂਦੇ ਹਾਂ, ਡਾਕਟਰ ਕਹਿੰਦੇ ਨਹੀਂ ਤੁਹਾਡੀ ਤਾਂ ਵੱਡੀ ਜਿਹੜੀ ਆਂਤ ਹੈਗੀ ਹੈ ਉਹ ਖਰਾਬ ਹੋ ਗਈ, ਹੁਣ ਤਾਂ ਇਹਨੂੰ ਕੱਟ ਦਿਓ।
ਹਾਂਜੀ,
ਉਹ ਕੱਟ ਵੀ ਦਿੰਦੇ ਨੇ ਜੀ ਕਈ ਤਾਂ। ਮੈਂ ਹੈਰਾਨ ਹੋਇਆ, ਪਰਸੋਂ ਤਰਸੋਂ ਮੈਨੂੰ ਇੱਕ ਸ਼ਖਸ ਮਿਲਿਆ, ਉਹ ਕਹਿੰਦਾ ਜੀ ਮੈਂ ਬਹੁਤਾ ਖਾ ਪੀ ਨਹੀਂ ਸਕਦਾ, ਮੈਨੂੰ ਜਦੀ ਟਾਇਲਟ ਜਾਣਾ ਪੈਂਦਾ ਕਿਉਂਕਿ ਡਾਕਟਰਾਂ ਨੇ ਮੇਰੀ ਆਂਤ ਹੀ ਕੱਟਤੀ।
ਮੈਂ ਕਿਹਾ ਜੀ ਇੱਕ ਹਫ਼ਤੇ 'ਚੋਂ ਮਰੀਜ਼ ਨੂੰ ਪਤਾ ਲੱਗ, ਜਿੰਨਾ ਮਰਜ਼ੀ ਕੇਸ ਵੇਰਿਆ ਪਿਆ, ਗੁਰੂ ਸਾਹਿਬ ਦੀ ਕਿਰਪਾ ਚਾਹੀਦੀ ਦਸਵੇਂ ਪਾਤਸ਼ਾਹ ਦੀ, ਇੱਕ ਹਫ਼ਤੇ 'ਚ ਮਰੀਜ਼ ਨੂੰ ਫਰਕ ਪੈ ਜਾਊਗਾ, ਐਨ ਪੂਰਾ ਖੁਸ਼ ਰਹਿਣ ਲੱਗ ਜਾਊਗਾ ਜੀ ਇੱਕ ਇੱਕ ਹਫ਼ਤੇ 'ਚ ਹੀ।
ਠੀਕ ਹੈ। ਅੱਛਾ,
ਦਵਾਈ ਲੰਮਾ ਪੀਰੀਅਡ ਚੱਲਦੀ ਆ ਇਹ, ਮਰੀਜ਼ ਦੇ ਹਿਸਾਬ ਦੋ ਮਹੀਨੇ ਵੀ ਚੱਲ ਸਕਦੀ, ਚਾਰ ਮਹੀਨੇ ਵੀ, ਛੇ ਮਹੀਨੇ ਵੀ ਚੱਲ ਸਕਦੀ ਵੱਧ ਤੋਂ ਵੱਧ, ਪਰ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਰਿਜ਼ਲਟ ਦੇ ਦੂਗਾ ਜੀ।
ਠੀਕ ਹੈ, ਠੀਕ ਹੈ। ਪਰ ਡਾਕਟਰ ਸਾਹਿਬ ਜਦੋਂ ਨਾ ਅਸੀਂ ਪੇਟ ਦੀ ਗੱਲ ਕਰਦੇ ਹਾਂ, ਉਹ ਅਗਰ ਕਹਿੰਦਾ ਯਾਰ ਮੇਰੇ ਪੇਟ ਨੂੰ ਨਾ ਹੱਥ ਲਾ, ਮੇਰਾ ਦਿਮਾਗ ਖਰਾਬ ਹੋਇਆ ਪਿਆ, ਇਹ ਪੇਟ ਤੇ ਦਿਮਾਗ ਦਾ ਵੀ ਕੋਈ ਕਨੈਕਸ਼ਨ ਹੈ ਜੀ?
ਹਾਂ, ਪੇਟ ਤੇ ਦਿਮਾਗ ਦਾ ਕਨੈਕਸ਼ਨ ਹੈ ਕਿ ਦੇਖੋ ਜੋ ਸਾਡੇ ਰਸ ਹੀ ਨਹੀਂ ਬੋਡੀ 'ਚ ਬਣਨੇ, ਹੁਣ ਬ੍ਰੇਨ ਨੇ ਵੀ ਪੇਟ ਤੋਂ ਹੀ ਲੈਣਾ ਸਾਰਾ ਕੁਝ।
ਠੀਕ ਹੈ,
ਪਾਚਨ ਕਿਰਿਆ ਸਹੀ ਹੋਊਗੀ ਫੇਰ ਹੀ ਉਹਨੂੰ ਐਨਰਜੀ ਜਾਣੀ ਬ੍ਰੇਨ ਨੂੰ, ਜਦੋਂ ਉਹ ਕਮਜ਼ੋਰ ਹੋ ਜਾਂਦਾ ਸਾਰੀ ਬੋਡੀ ਸਾਡੀ ਜੀ।
ਠੀਕ ਹੈ। ਅੱਛਾ, ਤੇ ਇੱਕ ਜਿਹੜੀ ਜੀ ਫਿਰ ਮਤਲਬ ਤੁਹਾਡੀ ਵੀਡੀਓ ਜਿਨ੍ਹਾਂ ਦੇ ਸਾਹਮਣੇ ਆ ਗਈ, ਉਹ ਸੋਚ ਰਹੇ ਨੇ ਕਿ ਜੀ ਹੁਣ ਤਾਂ ਅਸੀਂ ਆਪਰੇਸ਼ਨ ਹੀ ਕਰਾ ਲੈਂਦੇ ਹਾਂ, ਇਨਫੈਕਸ਼ਨ ਇੰਨੀ ਜ਼ਿਆਦਾ ਵੱਧ ਗਈ, ਸਾਡੀਆਂ ਨਾੜੀਆਂ ਗਲ ਗਈਆਂ, ਅੰਦਰੋਂ ਕੋਈ ਕੰਮ ਹੀ ਨਹੀਂ ਰਿਹਾ, ਐਸਿਡ ਬਣ ਬਣ ਕੇ।
ਹਾਂਜੀ ਹਾਂਜੀ।
ਇਹ ਫਿਰ ਜਦੋਂ ਇਹ ਸੰਕੇਤ ਕੀ ਹੁੰਦੇ ਨੇ ਜੀ? ਸਾਨੂੰ ਸੰਕੇਤ ਸਮਝਾਓਗੇ? ਅਗਰ ਕਿਸੇ ਨੂੰ ਆਈ ਬੀ ਐਸ ਦੀ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ ਸ਼ੁਰੂਆਤੀ ਦੌਰ ਦੇ ਵਿੱਚ, ਕੀ ਸੰਕੇਤ ਦਿੰਦੀ ਹੈ ਬੋਡੀ?
ਇਹ ਸਾਨੂੰ ਵੀ ਬਸ ਫਲੱਸ਼ ਹੀ ਵਾਰ-ਵਾਰ ਜਾਣਾ ਪੈਂਦਾ ਵਾ, ਜਿਵੇਂ ਮਿੰਨਾ ਮਿੰਨਾ ਦਰਦ ਹੋਈ ਜਾਣਾ, ਹਾਂ ਪੇਟ 'ਚ ਹੋ ਜਾਣਾ, ਅਸੀਂ ਜਾਣਾ ਵਾ ਸਾਫ਼ ਕਰ, ਨਹੀਂ ਫਲੱਸ਼ ਸਾਫ਼ ਨਹੀਂ, ਪੇਟ ਸਾਡਾ ਪੂਰਾ ਸਾਫ਼ ਨਹੀਂ ਹੁੰਦਾ, ਫਿਰ ਉਵੇਂ ਉੱਠਿਆ ਹੋਣਾ, ਫਿਰ ਦਰਦ ਹੋਣਾ ਹਲਕਾ।
ਠੀਕ ਹੈ, ਪੇਟ 'ਚ।
ਕਈ ਵਾਰ ਪੇਟ ਨਹੀਂ ਹੁੰਦਾ ਪਰ ਉਹ ਸਾਨੂੰ ਹਰਕਤ ਹੋਈ ਜਾਂਦੀ ਅੰਦਰੋਂ, ਹਰਕਤ ਹੋਈ ਜਾਂਦੀ ਆ ਪਰ ਉਹ ਸਾਡਾ ਪੇਟ ਉਵੇਂ ਹੋ ਨਹੀਂ ਰਿਹਾ।
ਠੀਕ ਹੈ,
ਜਿਹੜੇ ਵੀ ਇਨਸਾਨ ਦੇ ਆ ਉਹਦੀ ਗਿੱਠ ਥੱਲੇ ਗੁਦਾ ਤੋਂ ਲੈ ਕੇ ਥੱਲੇ ਤੋਂ ਅੰਦਰ ਇਹਦੀ ਜੜ ਗਿੱਠ ਅੰਦਰ ਹੁੰਦੀ ਆ ਉਹਦੀ, ਇਹਦੀ ਮੇਨ, ਹਾਂ ਇਹਦੀ ਅੰਦਰ ਜੜ ਗਿੱਠ ਹੁੰਦੀ ਆ, ਉਹਦੀ ਗਿੱਠ ਇਨਸਾਨ, ਉਸੇ ਇਨਸਾਨ ਦੀ ਗਿੱਠ ਗੁਦਾ ਤੋਂ ਥੱਲੇ ਤੋਂ ਲੈ ਕੇ ਉੱਪਰ ਤੱਕ ਇਹਦੀ ਜੜ ਉੱਪਰ ਹੁੰਦੀ ਆ, ਉੱਥੋਂ ਹੀ ਕਬਜ਼ ਸ਼ੁਰੂ ਹੁੰਦੀ ਆ ਜੀ ਉੱਪਰੋਂ।
ਹਾਂਜੀ, ਆਈ ਬੀ ਐਸ ਦੀ। ਅੱਛਾ, ਤੇ
ਹਾਂਜੀ, ਇਹਦਾ ਜਿਹੜੇ ਥੱਲੇ ਕੋਈ ਮੌਕਾ ਕੋਈ ਵੀ ਆਉਂਦਾ, ਥੱਲੇ ਵੇਲ ਆ ਜਾਂਦੀ ਆ ਉਹਦੀ।
ਠੀਕ ਹੈ,
ਜਦੋਂ ਕੋਈ ਵੀ ਮਰੀਜ਼ ਕਿਸੇ vaid ਤੋਂ ਡਾਕਟਰ ਤੋਂ ਲੈਂਦਾ, ਉਹਦਾ ਮੌਕਾ ਜਦੋਂ ਸਹੀ ਹੋ ਜਾਂਦਾ ਦੋ ਤਿੰਨ ਦਿਨ ਦੇ ਵਿੱਚ ਹੀ, ਉਹ ਕਹਿੰਦਾ ਮੈਂ ਠੀਕ ਹੋ ਗਿਆ ਮਹੀਨਾ ਖਾ ਕੇ ਦਵਾਈ, ਉਹ ਦਵਾਈ ਛੱਡ ਦਿੰਦਾ, ਪਰ ਉਹ ਜੜ ਉਹਦੀ ਅੰਦਰ ਆ, ਉਹ ਦੁਬਾਰਾ ਫੇਰ ਹੋ ਜਾਂਦੀ ਆ।
ਠੀਕ ਹੈ, ਹੂੰ ਹੂੰ, ਅੱਛਾ,
ਉਹ ਕਹਿੰਦਾ ਮੈਡੀਸਨ ਲਈ ਮੈਂ ਠੀਕ ਹੋ ਗਿਆ, ਹੁਣ ਕੀ ਲੋੜ ਆ, ਪਰ ਦੁਬਾਰਾ ਫਿਰ ਡਾਕਟਰ ਨੂੰ ਆ ਕੇ ਲਾਂਭਾ ਦਾ ਹੋ ਗਈ, ਕਿਉਂਕਿ ਉਹਦੀ ਜੜ ਬਹੁਤ ਲੰਮੀ ਆ, ਇਹ ਸਮਾਂ ਬਹੁਤ ਲੈਂਦੀ ਠੀਕ ਹੋਣ ਨੂੰ।
ਹਾਂਜੀ ਹਾਂ ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਿਹੜਾ ਇਹਦਾ ਪਾਊਡਰ ਹੈਗਾ, ਪਾਊਡਰ ਦਾ ਇਸਤੇਮਾਲ ਅਸੀਂ ਕਿੰਨਾ ਕੁ ਕਰਨਾ, ਕਿਵੇਂ ਕਰਨਾ, ਸਾਨੂੰ ਇਹ ਵੀ ਸਮਝਾ ਦਿਓ ਦਹੀਂ ਦੇ ਵਿੱਚ ਪਾ ਕੇ।
ਅੱਜ ਇੰਨਾ ਦਹੀਂ ਆ ਜੀ,
ਹਾਂਜੀ,
ਇੰਨਾ ਕੁ ਪਾ ਲਓ ਜੀ ਪਾਊਡਰ ਬਸ, ਹਾਂ ਅੱਧਾ ਚਮਚਾ ਆਪਾਂ ਵਧਾ ਘਟਾ ਸਕਦੇ, ਕੋਈ ਏਡੀ ਗੱਲ ਵੀ ਨਹੀਂ, ਵਧਾ ਘਟਾ ਸਕਦੇ ਆ।
ਇੱਕ ਚੌਥਾਈ ਹਿੱਸਾ ਹੋ ਗਿਆ। ਠੀਕ ਹੈ, ਠੀਕ ਹੈ, ਠੀਕ ਹੈ।
ਬਸ ਇਹਨੂੰ ਮਿਕਸ ਕਰ ਲਓ ਤੇ ਮਿਕਸ ਕਰਕੇ ਇਹਨੂੰ ਖਾ ਲਓ ਚਮਚੇ ਨਾਲ ਜੀ।
ਖਾਂਦੇ ਸਾਰ ਕੋਈ ਮਾੜਾ ਮੋਟਾ ਅਸਰ ਕਰੂ?
ਨਾ ਜੀ ਨਾ, ਨਾ ਕੋਈ ਉਹ ਤੁਸੀਂ ਹਾਂ ਰਿਜ਼ਲਟ ਮਿਲੂਗਾ, ਹਾਂ ਬਹੁਤ ਹੱਦ ਤੱਕ ਠੀਕ ਕਰੂਗਾ ਜੀ।
ਰਿਜ਼ਲਟ ਮਿਲੂ।
ਹਾਂਜੀ, ਇੱਕ ਦੋ ਖੁਰਾਕਾਂ ਦੱਸ ਦਿੰਦੀਆਂ ਇਹਦੀਆਂ।
ਕੀ ਬਾਤ। ਜੀ ਜੀ ਜੀ। ਅੱਛਾ ਡਾਕਟਰ ਸਾਹਿਬ, ਫਿਰ ਜਾਂਦੇ ਜਾਂਦੇ ਸਾਡੇ ਜਿਹੜੇ ਯੰਗਸਟਰਸ ਹੈਗੇ ਨੇ, ਉਹਨਾਂ ਨੂੰ ਤੁਹਾਡੀ ਕੀ ਸੁਜੈਸ਼ਨ ਹੈਗੀ ਹੈ ਖਾਣ ਪੀਣ ਮੁਤਲਕ, ਜਾਂ ਜਿਨ੍ਹਾਂ ਨੂੰ ਇਹ ਆਈ ਬੀ ਐਸ ਦੀ ਪ੍ਰੋਬਲਮ ਹੈਗੀ ਹੈ, ਕਿੰਨੇ ਕੁ ਪੇਸ਼ੈਂਟ ਹੈਗੇ ਨੇ ਤੁਹਾਡੇ ਕੋਲ ਆਉਂਦੇ ਨੇ ਜਿਹੜੇ ਤੁਸੀਂ ਵੈਜ ਨੇ ਬੜੇ ਹਜ਼ਾਰਾਂ ਪੇਸ਼ੈਂਟ, ਕਿਉਂਕਿ ਕੈਨੇਡਾ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਇਹ ਪ੍ਰੋਬਲਮ ਹੈਗੀ ਹੈ, ਤੁਸੀਂ ਕੈਨੇਡਾ ਤੋਂ ਆਏ ਹੋ।
ਬਿਲਕੁਲ ਜੀ, ਉੱਥੇ ਬਹੁਤ ਜ਼ਿਆਦਾ ਪ੍ਰੋਬਲਮ ਆ। ਮੇਨ ਉਹੀ ਗੱਲ ਫਿਰ ਖਾਣ ਪੀਣ ਕਰਕੇ।
ਠੀਕ ਹੈ,
ਉੱਥੇ ਜ਼ਿਆਦਾ ਹਰੇਕ ਚੀਜ਼ ਫਰੋਜ਼ਨ ਆ, ਤੁਸੀਂ ਜੋ ਵੀ ਚਾਹੇ ਤੁਸੀਂ ਕੋਈ ਸਬਜ਼ੀ ਵੀ ਲੈਂਦੇ ਆ, ਇਹ ਨਹੀਂ ਤੁਹਾਨੂੰ ਪਤਾ ਉਹ ਕਿੰਨੀ ਕੁ ਪੁਰਾਣੀ ਪਈ ਆ।
ਠੀਕ ਹੈ, ਓਕੇ
ਅਤੇ ਬਾਕੀ ਉੱਥੇ ਕੰਮ ਹੀ ਇੱਦਾਂ ਦੇ ਆ, ਫਰਿੱਜ ਦੇ ਵਿੱਚ ਫਰੋਜ਼ਨ ਕਰਕੇ ਰੱਖ ਲੈਂਦੇ ਆ ਉਹਨੂੰ, ਤਕਰੀਬਨ ਇੱਕ ਤੋਂ ਵੀਕ ਤੋਂ ਦਸ ਦਿਨ ਤੱਕ ਉਹੀ ਯੂਜ਼ ਕਰਦੇ ਆ।
ਓਕੇ,
ਇਹਦਾ ਤੁਸੀਂ ਰੱਖ ਸਕਦੇ ਆ, ਜਿੱਦਾਂ ਕੋਈ ਵੀ ਆਪਾਂ ਫਾਸਟ ਫੂਡ ਵੀ ਖਾਣਾ ਵਾ, ਤੁਸੀਂ ਉਹਨੂੰ ਭੁੱਖ ਰੱਖ ਕੇ ਖਾਓ।
ਠੀਕ ਹੈ,
ਜੇ ਤੁਸੀਂ ਕੋਈ ਪੀਜ਼ਾ ਖਾਂਦੇ ਆ, ਤੁਸੀਂ ਇੱਕ ਜਾਂ ਦੋ ਸਲਾਈਸ ਖਾਓ। ਕੋਈ ਵੀ ਚੀਜ਼ ਆ ਉਹਨੂੰ ਲਿਮਟ ਅਨੁਸਾਰ ਖਾਓ। ਜੇ ਆਪਾਂ ਹੁਣ ਜ਼ਿਆਦਾ ਹੀ ਉਹਦੇ ਨਾਲ ਪੇਟ ਭਰਾਂਗੇ ਤਾਂ ਦਿੱਕਤਾਂ ਵਧਣਗੀਆਂ ਆਪਣੀਆਂ।
ਦਿੱਕਤਾਂ ਵਧਣਗੀਆਂ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਤੁਹਾਡਾ, ਤੇ ਵੈਜ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ
ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ ਫਰੂਕੀ ਸਾਹਿਬ ਜੀ।
ਜੀ। ਜੀ ਜੀ। ਅੱਛਾ, ਸਾਨੂੰ ਇਹ ਦੱਸ ਦਿਓ ਵੀ ਅਗਰ ਮਿਲਣਾ ਹੋਵੇ, ਮਿਲਣ ਦਾ ਕੀ ਢੰਗ ਹੈ ਜੀ?
ਇਹ ਭਿੰਡਰ ਕਲਾਂ ਪਿੰਡ ਆ ਜੀ ਆਪਣਾ, ਤੇ ਮੋਗੇ ਤੋਂ ਬਾਰਾਂ ਤੇਰਾਂ ਚੌਦਾਂ ਕਿਲੋਮੀਟਰ ਪੈਂਦਾ, ਜਗਰਾਉਂ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਪੈ ਜਾਂਦਾ ਜੀ, ਧਰਮਕੋਟ ਤੋਂ ਸੱਤ ਅੱਠ ਕਿਲੋ।
ਠੀਕ ਹੈ, ਠੀਕ
ਪਿੰਡ ਪਿੰਡਰ ਕਲਾਂ ਦੇ ਵਿੱਚ ਆਪਾਂ ਨੂੰ ਮਿਲ ਸਕਦੇ ਆ। ਫੋਨ ਨੰਬਰ ਸਕਰੀਨ ਤੇ ਚਲਾ ਦੇਣਾ ਵਾ, ਉੱਥੋਂ ਕਰ ਸਕਦੇ ਕਾਲ ਜੀ।
ਠੀਕ ਹੈ ਜੀ। ਜੀ ਚਲੋ, ਬਹੁਤ ਬਹੁਤ ਸ਼ੁਕਰੀਆ vaid ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਸੋ ਤੁਸੀਂ ਦੇਖੋ, ਇਹ ਕੂੜਾ ਸੱਕ, vaid ਜੀ ਦਾ ਕਹਿਣਾ ਹੈ ਕਿ ਜਿਹੜਾ ਹੈਗਾ ਇਹ ਕੂੜਾ ਸੱਕ ਹੈਗਾ ਔਰ ਇਹਦਾ ਪਾਊਡਰ ਅਸੀਂ ਕਰ ਲੈਣਾ, ਪਾਊਡਰ ਕਰਕੇ ਦਹੀਂ ਦੇ ਵਿੱਚ ਜਿਹੜਾ ਮਿਲਾ ਕੇ ਇਹਨੂੰ ਅਸੀਂ ਖਾ ਲੈਣਾ। ਤਾਂ vaid ਜੀ ਦਾ ਕਹਿਣਾ ਕਿ ਖਾਂਦੇ ਸਾਰ ਹੀ ਕੁਛ ਨਾ ਕੁਛ ਰਾਹਤ ਹੈਗੀ ਹੈ ਜਿਹੜੀ ਆਈ ਬੀ ਐਸ ਦੇ ਵਿੱਚ ਬਾਰ-ਬਾਰ, ਜਿਹਨੂੰ ਅਸੀਂ ਸੰਗਰਹਿਣੀ ਕਹਿ ਦਿੰਦੇ ਹਾਂ, ਸੰਗਰਹਿਣੀ ਮਤਲਬ ਤੁਹਾਡੇ ਨਾਲ ਨਾਲ ਹੀ ਰਹਿੰਦੀ ਹੈ, ਉਹਦੇ ਵਿੱਚ ਕਾਫੀ ਜ਼ਿਆਦਾ ਅਸੀਂ ਕਹਿ ਲਈਏ ਕਿ ਇਹ ਸਹਾਇਤਾ ਕਰ ਸਕਦੀ ਹੈ ਉਸ ਪ੍ਰੋਬਲਮ ਨੂੰ, ਉਸ ਦਿੱਕਤ ਨੂੰ ਠੀਕ ਕਰਨ ਵਾਸਤੇ। ਅੱਛਾ, ਜਿਹਦੇ ਨਾਲ ਫਿਰ ਇਹ ਇਹ ਜਿਹਨਾਂ ਨਾਲ ਇਹ ਨਹੀਂ ਠੀਕ ਹੁੰਦੇ ਜੀ ਇਸ ਤਰ੍ਹਾਂ ਦੇ ਨੁਸਖਿਆਂ ਨਾਲ, ਟੋਟਕਿਆਂ ਨਾਲ, ਫਿਰ ਉਹਨਾਂ ਦਾ ਹੱਲ ਕੀ ਕਰਦੇ ਹੋ ਜੀ?
ਆਪਣੀਆਂ ਮੈਡੀਸਨ ਤਿਆਰ ਆ, ਕੈਪਸੂਲ ਆ, ਸਵੇਰੇ ਸ਼ਾਮ ਲੈਣੇ ਆ।
ਅੱਛਾ,
ਮਤਲਬ ਪਹਿਲੀ ਖੁਰਾਕ ਦੱਸ ਦੇਣਗੇ, ਹਫ਼ਤੇ ਦੇ ਵਿੱਚ ਮਰੀਜ਼ ਨੂੰ ਬਹੁਤ ਰਿਲੀਫ ਦੇ ਦੇਣਗੇ, ਇੱਕ ਹਫ਼ਤੇ ਦੇ ਵਿੱਚ ਹੀ ਜੀ, ਇੱਕ ਹਫ਼ਤੇ ਰਿਲੀਫ ਦੇ ਦੇਣਗੇ ਪੂਰੀ ਮਰੀਜ਼ ਨੂੰ।
ਹਫ਼ਤੇ ਦੇ ਵਿੱਚ। ਜੀ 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 ਜੀ।
ਹਾਂਜੀ।
ਸੋ ਦੇਖੋ, vaid ਜੀ ਦਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਇਹਦੇ ਨਾਲ ਕਈ ਵਾਰ ਨਹੀਂ ਵੀ ਫਰਕ ਪੈਂਦਾ, ਇਨੀਸ਼ੀਅਲ ਸਟੇਜ ਦੇ ਵਿੱਚ ਬੜਾ ਵਧੀਆ ਕੰਮ ਕਰਦਾ ਹੈ, ਅਗਰ ਇਹਦੇ ਨਾਲ ਨਹੀਂ ਵੀ ਕੰਮ ਕਰਦਾ ਤਾਂ ਇਹਨਾਂ ਨੇ ਆਪਣੇ ਨੁਸਖੇ ਫਾਰਮੂਲੇ ਹੈਗੇ ਨੇ, ਕੈਪਸੂਲਾਂ ਦੇ ਵਿੱਚ ਭਰ ਕੇ ਰੱਖੇ ਨੇ ਔਰ ਹੁਣ ਕਾਫੀ ਜ਼ਿਆਦਾ ਰਿਲੀਫ ਹੈਗੀ ਹੈ। vaid ਜੀ ਦਾ ਕਹਿਣਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਨੂੰ ਮਿਲ ਸਕਦੀ ਹੈ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੀ ਹੈ ਕਿ ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid, ਹਕੀਮ, ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ। ਫਿਲਹਾਲ ਇਹ ਵੀਡੀਓ ਕਿਵੇਂ ਲੱਗੀ, ਇਸ ਬਾਬਤ ਤੁਸੀਂ ਆਪਣੀ ਰਾਏ ਵੀ ਸਾਨੂੰ ਜ਼ਰੂਰ ਦਿਓ ਤੇ ਜਿਨ੍ਹਾਂ ਨੂੰ ਵਾਰ-ਵਾਰ ਪਖਾਨੇ ਜਾਣ ਦੀ ਦਿੱਕਤ ਪਰੇਸ਼ਾਨੀ ਹੋ ਰਹੀ ਹੈ ਤੇ ਉਹਨਾਂ ਨਾਲ ਤਾਂ ਇਹ ਵੀਡੀਓ ਫਿਰ ਸ਼ੇਅਰ ਕਰਨੀ ਬਣਦੀ ਹੈ ਤੁਹਾਡੀ, ਕਿਉਂਕਿ ਤੁਹਾਨੂੰ ਵੀ ਪਤਾ ਹੈ ਕਿ ਉਹ ਕੁਝ ਵੀ ਖਾਂਦਾ ਹੈ, ਕੁਝ ਵੀ ਪੀਂਦਾ, ਨਾ ਤੁਹਾਡੇ ਨਾਲ ਤੁਹਾਡਾ ਦੋਸਤ ਪਾਰਟੀ 'ਚ ਜਾ ਸਕਦਾ ਹੈ, ਨਾ ਕਿਸੇ ਰਿਸ਼ਤੇਦਾਰੀ 'ਚ ਜਾ ਸਕਦੇ ਆ, ਨਾ ਕਿਤੇ ਸਫ਼ਰ ਕਰ ਸਕਦੇ ਆ, ਨਾ ਕਿਤੇ ਬਾਹਰ ਆ ਜਾ ਸਕਦੇ ਆ, ਕਿਉਂਕਿ ਤੁਹਾਨੂੰ ਉਹਨਾਂ ਦੀ ਦਿੱਕਤ ਹੈ ਜਿਹੜੀ ਉਹ ਪਤਾ। ਉਹਨਾਂ ਨਾਲ ਇਹ ਜ਼ਰੂਰ ਸ਼ੇਅਰ ਕਰ ਦਿਓ ਤੇ ਮੈਨੂੰ ਲੱਗਦਾ ਕਿ ਤੁਹਾਡਾ ਇੱਕ ਸ਼ੇਅਰ ਉਹਨਾਂ ਦੀ ਜ਼ਿੰਦਗੀ ਹੈਗੀ ਹੈ ਜਿਹੜੀ ਉਹ ਬਦਲ ਸਕਦਾ ਹੈ। ਧੰਨਵਾਦ।